ਅਸੀਂ ਜਿਵੇਂ ਝੋਟੇ ਅੱਗੇ ਨਹੀਂ ਬੀਨ ਵਜਾਈ ਦੀ, ਸੱਪ ਹੋਵੇ ਤੇ ਫਣ ਚੁੱਕਦਾ, ਜਿਹੜਾ ਝੋਟਾ ਵਾ ਉਹਨੇ ਬੀਨ ਨਾਲ ਕੀ ਲੱਗੇ? ਇਹ ਉਹ ਹਾਲ ਮੋਦੀ ਦਾ ਬਣਿਆ ਪਿਆ ਵਾ। ਪਰ ਅਸੀਂ ਇਹਦੀ ਫਨ ਜਿਹੜੀ ਹੈ ਨਾ, ਉਹ ਚੁੱਕਣ ਵਾਸਤੇ ਇਹਨੂੰ ਮਜਬੂਰ ਕਰ ਦਾਂਗੇ, ਤਾਂ ਕਰਕੇ ਸਾਨੂੰ ਇਹ ਟ੍ਰੇਨਾਂ ਰੋਕਣੀਆਂ ਪਈਆਂ। ਸਾਡੇ ਅੰਦਰ ਸ਼ਹੀਦਾਂ ਦਾ ਖੂਨ, ਸਾਡੇ ਅੰਦਰ ਜਜ਼ਬਾ ਇਹੋ ਜਿਹਾ ਵਾ, ਅਸੀਂ ਜਿਹੜੇ ਬੱਚੇ ਪਾਲੇ ਆ ਨਾ, ਅਸੀਂ ਗੁੜਤੀ ਇਹੀ ਦਿੱਤੀ ਆ ਭਈ ਆਪਣੇ ਹੱਕ ਲਈ ਤੇ ਸੱਚ ਲਈ ਮਰ ਮਿਟਣਾ ਪਹਿਲਾਂ ਵਾ, ਸਾਨੂੰ ਕੋਈ ਡਰ ਨਹੀਂ ਲੱਗਦਾ। ਅਸੀਂ ਬਰਾਬਰ ਤੇ, ਅਸੀਂ ਹਿੱਕ 'ਚ ਗੋਲੀਆਂ ਖਾਣ ਨੂੰ ਤਿਆਰ ਆ ਮੋਦੀ ਦੀਆਂ, ਪਰ ਹਾਂ ਉਹਨੂੰ ਇਹ ਫਰਜ਼ ਬਣਦਾ ਨਹੀਂ। ਇਹ ਕਿਹੜਾ ਕੋਈ ਪਾਕ ਦਾ ਜਾਂ ਆਪਣੇ ਭਾਰਤ ਦਾ ਜੰਗ ਆ ਜਿਹੜਾ ਇਹ ਮਤਲਬ ਗੋਲੀਆਂ ਚਲਾ ਰਿਹਾ ਵਾ। ਕਿ ਸਾਡੀਆਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ, ਕਿ ਉਹ ਅੰਨਦਾਤਾ ਵੇਖੋ ਸੜਕਾਂ ਤੇ ਰੁਲ ਰਿਹਾ, ਤੇ ਇੱਕੀ ਦੇ ਵਿੱਚ ਮੋਦੀ ਨੇ ਮੰਗਾਂ ਮੰਨੀਆਂ ਸੀਗੀਆਂ, ਤੇ ਗੁਰੂ ਆਪਣੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੀ ਉਦਣ, ਜਿੱਦਣ ਇਹਨੇ ਹੱਥ ਜੋੜ ਕੇ ਕਿਹਾ ਸੀ ਵੀ ਮੈਂ ਇਹਨਾਂ ਨੂੰ ਸਮਝਾ ਨਹੀਂ ਪਾਇਆ, ਮੈਂ ਸਮਝ ਨਹੀਂ ਸਕਿਆ, ਤੇ ਇਹ ਮੰਗਾਂ ਮੰਨ ਕੇ ਵੇਖੋ ਅਸੀਂ ਦੋ ਸਾਲ ਵੇਟ ਕੀਤੀ ਆ, ਜਗ੍ਹਾ ਜਗ੍ਹਾ ਤੇ ਅਸੀਂ ਧਰਨੇ ਦਿੱਤੇ ਆ, ਇਹਨੂੰ ਸਮਝਾ ਰਹੇ ਆ, ਇਹਨੂੰ ਕਹਿ ਰਹੇ ਆ ਵੀ ਸਾਡੀਆਂ ਮੰਗਾਂ ਇਹ ਮੰਨ ਲਾ। ਅਸੀਂ ਹਾਰ ਕੇ ਅੱਕ ਕੇ ਸਾਨੂੰ ਇਹ ਰਾਹ ਚੁਣਨਾ ਪਿਆ। ਕਿਉਂ? ਦਿੱਲੀ ਜਾ ਕੇ ਧਰਨਾ ਦੇਣਾ, ਆਪਣੀ ਆਵਾਜ਼ ਰੱਖਣੀ ਹਰ ਇੱਕ ਦਾ ਫਰਜ਼ ਆ। ਹਰ ਇੱਕ ਮਤਲਬ ਕੋਈ ਵੀ ਆ ਮਹਿਕਮਾ, ਹਰ ਇੱਕ ਆਪਣੀਆਂ ਮੰਗਾਂ ਰੱਖਦਾ, ਤੇ ਕਿਸਾਨ ਕਿਉਂ ਨਹੀਂ ਰੱਖ ਸਕਦਾ?
ਸੋ ਜਿਵੇਂ ਕਿਸਾਨ ਆਗੂ ਵੱਖ-ਵੱਖ ਥਾਵਾਂ ਤੋਂ ਆਏ ਨੇ, ਉਸੇ ਤਰ੍ਹਾਂ ਬੀਬੀਆਂ ਨੇ ਵੀ ਵੱਡੀ ਸ਼ਮੂਲੀਅਤ ਕੀਤੀ ਇਸ ਧਰਨੇ ਦੇ ਵਿੱਚ। ਤੇ ਇਸ ਵੇਲੇ ਮੇਰੇ ਨਾਲ ਕੁਝ ਮਾਤਾਵਾਂ ਸਾਡੀਆਂ ਮੌਜੂਦ ਨੇ, ਆਓ ਕਰਦੇ ਹਾਂ ਗੱਲਬਾਤ। ਮਾਤਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਧਰਨੇ ਦੀ?
ਇਸ ਧਰਨੇ ਬਾਰੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡੀਆਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ, ਕਿ ਉਹ ਅੰਨਦਾਤਾ ਵੇਖੋ ਸੜਕਾਂ ਤੇ ਰੁਲ ਰਿਹਾ, ਤੇ ਇੱਕੀ ਦੇ ਵਿੱਚ ਮੋਦੀ ਨੇ ਮੰਗਾਂ ਮੰਨੀਆਂ ਸੀਗੀਆਂ, ਤੇ ਗੁਰੂ ਆਪਣੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੀ ਉਦਣ, ਜਿੱਦਣ ਇਹਨੇ ਹੱਥ ਜੋੜ ਕੇ ਕਿਹਾ ਸੀ ਵੀ ਮੈਂ ਇਹਨਾਂ ਨੂੰ ਸਮਝਾ ਨਹੀਂ ਪਾਇਆ, ਮੈਂ ਸਮਝ ਨਹੀਂ ਸਕਿਆ, ਤੇ ਇਹ ਮੰਗਾਂ ਮੰਨ ਕੇ ਵੇਖੋ ਅਸੀਂ ਦੋ ਸਾਲ ਵੇਟ ਕੀਤੀ ਆ, ਜਗ੍ਹਾ ਜਗ੍ਹਾ ਤੇ ਅਸੀਂ ਧਰਨੇ ਦਿੱਤੇ ਆ, ਇਹਨੂੰ ਸਮਝਾ ਰਹੇ ਆ, ਇਹਨੂੰ ਕਹਿ ਰਹੇ ਆ ਵੀ ਸਾਡੀਆਂ ਮੰਗਾਂ ਇਹ ਮੰਨ ਲਾ, ਪਰ ਇਹਨੇ ਨਹੀਂ ਮੰਨੀਆਂ। ਅਸੀਂ ਹਾਰ ਕੇ ਅੱਕ ਕੇ ਸਾਨੂੰ ਇਹ ਰਾਹ ਚੁਣਨਾ ਪਿਆ। ਕਿਉਂ? ਦਿੱਲੀ ਜਾ ਕੇ ਧਰਨਾ ਦੇਣਾ, ਆਪਣੀ ਆਵਾਜ਼ ਰੱਖਣੀ ਹਰ ਇੱਕ ਦਾ ਫਰਜ਼ ਆ। ਹਰ ਇੱਕ ਮਤਲਬ ਕੋਈ ਵੀ ਆ ਮਹਿਕਮਾ, ਹਰ ਇੱਕ ਆਪਣੀਆਂ ਮੰਗਾਂ ਰੱਖਦਾ, ਤੇ ਕਿਸਾਨ ਕਿਉਂ ਨਹੀਂ ਰੱਖ ਸਕਦਾ? ਅਸੀਂ ਮੰਗਾਂ ਰੱਖਣ ਜਾ ਰਹੇ ਸੀਗੇ ਤੇ ਇਹਨਾਂ ਨੇ, ਖੱਟੜ ਸਰਕਾਰ ਨੇ, ਹਰਿਆਣੇ ਵਾਲੇ ਨੇ ਸਾਡਾ ਰਾਹ ਰੋਕ ਦਿੱਤਾ। ਇਕੱਲਾ ਰਾਹ ਹੀ ਨਹੀਂ ਰੋਕਿਆ, ਫਿਰ ਇਹਨਾਂ ਨੇ ਵੇਖੋ ਗੈਸ ਅਥਰੂ ਵੀ ਚਲਾਏ, ਫਿਰ ਇਹਨਾਂ ਨੇ ਸਿੱਧੀਆਂ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਸਾਡਾ ਇੱਕ ਸਿੰਘ ਸ਼ਹੀਦ ਵੀ ਹੋ ਗਿਆ, ਸੱਟਾਂ ਵੀ ਲੱਗੀਆਂ, ਇੱਕ ਦੀ ਅੱਖ ਚਲੇਗੀ। ਬਹੁਤ ਜ਼ਬਰਦਸਤ ਇਹਨਾਂ ਨੇ ਸਾਡੇ ਨਾਲ ਮਤਲਬ ਜ਼ਬਰਦਸਤੀ ਕੀਤੀ ਆ।
ਉਹਦੇ ਵਿਰੋਧ ਦੇ ਵਿੱਚ ਹਾਲੇ ਵੀ ਇਹ ਟਸ ਤੋਂ ਮਸ ਨਹੀਂ ਹੋ ਰਿਹਾ। ਅਸੀਂ ਜਿਵੇਂ ਝੋਟੇ ਅੱਗੇ ਨਹੀਂ ਬੀਨ ਵਜਾਈ ਦੀ, ਸੱਪ ਹੋਵੇ ਤੇ ਫਨ ਚੁੱਕਦਾ, ਜਿਹੜਾ ਝੋਟਾ ਵਾ ਉਹਨੇ ਬੀਨ ਨਾਲ ਕੀ ਲੱਗੇ। ਇਹ ਉਹ ਹਾਲ ਮੋਦੀ ਦਾ ਬਣਿਆ ਪਿਆ ਵਾ। ਪਰ ਅਸੀਂ ਇਹਦੀ ਫਨ ਜਿਹੜੀ ਹੈ ਨਾ ਉਹ ਚੁੱਕਣ ਵਾਸਤੇ ਇਹਨੂੰ ਮਜਬੂਰ ਕਰ ਦਾਂਗੇ, ਤਾਂ ਕਰਕੇ ਸਾਨੂੰ ਇਹ ਟ੍ਰੇਨਾਂ ਰੋਕਣੀਆਂ ਪਈਆਂ।
ਉੱਥੇ ਨਾ ਮਾਹੌਲ ਤੁਸੀਂ ਵੇਖਿਆ ਹੋਣਾ ਖਬਰਾਂ ਦੇ ਵਿੱਚ ਵੀ ਬਾਰਡਰ ਆਪਣਾ ਬੰਬ ਸੁੱਟੇ ਜਾ ਰਹੇ ਨੇ, ਗੋਲੀਆਂ ਸਿੱਧੀਆਂ ਚਲਾਈਆਂ ਜਾ ਰਹੀਆਂ ਨੇ, ਲਾਠੀ ਚਾਰਜ ਕੀਤਾ ਜਾ ਰਿਹਾ। ਤੇ ਜਦੋਂ ਉੱਥੇ ਸਾਡੇ ਨੌਜਵਾਨ ਲਲਕਾਰੇ ਮਾਰਦੇ ਨੇ, ਅੱਗੋਂ ਸਾਡੇ ਵਾਲੇ ਜਕਾਰੇ ਛੱਡੀ ਜਾਂਦੇ ਨੇ। ਇੱਕ ਮਾਂ ਹੋਣ ਦੇ ਨਾਤੇ ਤੁਹਾਡੇ ਮਨ 'ਚੋਂ ਡਰ ਨਹੀਂ ਲੱਗਦਾ ਵੀ ਯਾਰ ਸਾਡੀ ਜਵਾਨੀ ਜਿਹੜੀ ਉੱਥੇ ਬੈਠੀ ਆ ਤੇ ਅਸੀਂ ਘਰ ਬੈਠੀਆਂ, ਹੈ ਨਾ? ਤੁਹਾਨੂੰ ਇੱਕ ਮਨ 'ਚੋਂ ਆਉਂਦੀ ਨਹੀਂ ਗੱਲ, ਇੱਕ ਦੁੱਖ ਨਹੀਂ ਲੱਗਦਾ ਵੀ ਸਾਡੇ ਬੱਚੇ ਜਿਹੜੇ ਉੱਥੇ ਬੈਠੇ ਨੇ?
ਸਾਡੇ ਅੰਦਰ ਸ਼ਹੀਦਾਂ ਦਾ ਖੂਨ, ਸਾਡੇ ਅੰਦਰ ਜਜ਼ਬਾ ਇਹੋ ਜਿਹਾ ਵਾ। ਅਸੀਂ ਜਿਹੜੇ ਬੱਚੇ ਪਾਲੇ ਆ ਨਾ, ਅਸੀਂ ਗੁੜਤੀ ਇਹੀ ਦਿੱਤੀ ਆ ਭਈ ਆਪਣੇ ਹੱਕ ਲਈ ਤੇ ਸੱਚ ਲਈ ਮਰ ਮਿਟਣਾ ਪਹਿਲਾਂ ਵਾ, ਸਾਨੂੰ ਕੋਈ ਡਰ ਨਹੀਂ ਲੱਗਦਾ।
ਬਿਲਕੁਲ।
ਅਸੀਂ ਬਰਾਬਰ ਤੇ, ਅਸੀਂ ਹਿੱਕ 'ਚ ਗੋਲੀਆਂ ਖਾਣ ਨੂੰ ਤਿਆਰ ਆ ਮੋਦੀ ਦੀਆਂ। ਪਰ ਹਾਂ, ਉਹਨੂੰ ਇਹ ਫਰਜ਼ ਬਣਦਾ ਨਹੀਂ, ਇਹ ਕਿਹੜਾ ਕੋਈ ਪਾਕ ਦਾ ਜਾਂ ਆਪਣੇ ਭਾਰਤ ਦਾ ਜੰਗ ਆ ਜਿਹੜਾ ਇਹ ਮਤਲਬ ਗੋਲੀਆਂ ਚਲਾ ਰਿਹਾ ਵਾ। ਆਪਣਿਆਂ ਨੂੰ ਆਪਣਿਆਂ ਨਾਲ, ਜਿਹੜੇ ਬੱਚੇ ਅੱਗੇ ਖੜੇ ਆ ਗੋਲੀਆਂ ਚਲਾਉਂਦੇ ਆ, ਉਹ ਵੀ ਸਾਡੇ ਬੱਚੇ ਆ। ਜਿਹੜੇ ਗੋਲੀਆਂ ਖਾ ਰਹੇ ਆ ਉਹ ਵੀ ਸਾਡੇ ਬੱਚੇ ਆ। ਜੇ ਮੋਦੀ ਦਾ ਆਪਦਾ ਪਰਿਵਾਰ ਹੋਵੇ ਤੇ ਥੋੜੀ ਜਿਹੀ ਉਹਦੀ ਹਾਅ ਨਿਕਲੇ, ਉਹਨੂੰ ਤਰਸ ਆਵੇ। ਉਹ ਤਾਂ ਨਹੀਂ ਤਰਸ ਆ ਰਿਹਾ ਕਿ ਉਹ ਸਾਨੂੰ ਜਦੋਂ ਵੀ ਆ ਕੋਈ ਵੀ ਆ ਇਹ ਮਿਲੇ ਆਪਾਂ ਨੂੰ ਮੰਤਰੀ, ਆਪਾਂ ਨੂੰ, ਮੈਂ ਤਾਂ ਫਿਰ ਕਹਿਣਾ, ਚਲੋ ਕਹਿਣਾ ਚਾਹੀਦਾ ਨਹੀਂ, ਮੈਂ ਕਹਿੰਦੀ ਆ, ਆਪਾਂ ਨੂੰ ਅਟਲ ਬਿਹਾਰੀ ਵਾਜਪਾਈ ਵੀ ਸੀ, ਛੜੇ ਮਿਲਦੇ ਆ, ਇੱਕ ਛੜੇ ਦੀ ਤਰ੍ਹਾਂ ਵਾ। ਜੇ ਇਹਨੇ ਪੁੱਤ ਜੰਮਿਆ ਹੋਵੇ, ਇਹਨੂੰ ਤਰਸ ਹੋਵੇ। ਅਸੀਂ ਦੁੱਧ ਦਹੀਂ ਨਾਲ ਪੁੱਤ ਪਾਲੇ ਆ ਜਿਹੜੇ ਅਸੀਂ ਬਾਰਡਰਾਂ ਤੇ ਘੱਲੇ ਆ, ਸਾਨੂੰ ਕੋਈ ਚਾਅ ਨਹੀਂਗਾ। ਅਸੀਂ ਕਿਸਾਨੀ ਨਾਲ ਜੁੜੇ ਆ, ਸਾਡਾ ਕਿੱਤਾ ਇਹ ਆ, ਸਾਡੇ ਇਹ ਖਾਣਾ ਕਿੱਥੋਂ ਆ? ਜਦੋਂ ਸਾਡੀਆਂ ਫਸਲਾਂ ਦਾ ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਅਸੀਂ ਫਸਲਾਂ ਉਗਾਉਂਦੇ ਆ। ਇਹ ਵੇਖੋ, ਕੀੜੀ ਤੋਂ ਲੈ ਕੇ ਹਾਥੀ ਤੱਕ ਇਹ ਖਾਂਦਾ। ਇਹ ਅੰਨ ਤੋਂ ਬਿਨਾਂ ਆਪਾਂ ਰਹਿ ਨਹੀਂ ਸਕਦੇ, ਤੇ ਅੰਨਦਾਤਾ ਕਿਉਂ ਰੁਲੇ ਜਦੋਂ ਸਾਨੂੰ ਫਸਲਾਂ ਦਾ ਮੁੱਲ ਨਹੀਂ ਮਿਲਦਾ? ਕਿਉਂ ਨਹੀਂ ਮਿਲਦਾ? ਇਹ ਐਮਐਸਪੀ ਦੀ ਇਹੋ ਸਾਡੀ ਡਿਮਾਂਡ ਆ ਕਿ ਸਾਨੂੰ ਸਾਡੀ ਮਿਹਨਤ ਦਾ ਜਿਹੜਾ ਵਾ ਇਹ ਮਿਹਨਤਾਨਾ ਮਿਲਣਾ ਚਾਹੀਦਾ। ਹਰ ਇੱਕ ਮੁਲਾਜ਼ਮ ਨੂੰ ਡੀਏ ਮਿਲਦਾ, ਬਾਰਡਰ ਅਲਾਉਂਸ ਮਿਲਦਾ, ਹਾਊਸ ਰੈਂਟ ਮਿਲਦਾ, ਟੂਰ ਵਾਸਤੇ ਦੋ ਸਾਲ ਬਾਅਦ, ਮੰਨ ਲਓ ਮੈਂ ਹੀ ਮੁਲਾਜ਼ਮ ਆ, ਦੋ ਸਾਲ ਬਾਅਦ ਟੂਰ ਵਾਸਤੇ। ਕੀ ਗੱਲ, ਕਿਸਾਨ ਦਾ ਨਹੀਂ ਜੀ ਕਰਦਾ ਟੂਰ ਕਰਨ ਨੂੰ? ਉਹਦਾ ਨਹੀਂ ਜੀ ਕਰਦਾ ਯਾਤਰਾ ਕਰਨ ਨੂੰ? ਇਹਨਾਂ ਨੂੰ ਕੁਛ ਵੀ ਨਹੀਂ ਮਿਲਦਾ। ਇਹਨਾਂ ਨੂੰ ਇੱਕ ਵਰਦੀ ਧੋਣ ਵਾਸਤੇ ਪੈਸੇ ਮਿਲਦੇ ਆ, ਵਰਦੀ ਅਲਾਉਂਸ ਮਿਲਦੇ ਆ। ਕਿਸਾਨ ਨੂੰ ਇਹ ਸਾਰਾ ਕੁਛ ਮਿਲਣਾ ਚਾਹੀਦਾ। ਇਹ ਮਿਲ ਮਿਲੂਗਾ ਫੇਰ ਸਾਡੀ ਜਿਹੜੀ ਆ ਨਾ ਸਵਾਮੀਨਾਥਨ ਦੀ ਰਿਪੋਰਟ, ਉਹਦੇ ਮੁਤਾਬਕ ਸਾਨੂੰ ਮਿਲੂਗਾ, ਫਿਰ ਸਾਡਾ ਹੱਕ ਪੂਰਾ ਹੁੰਦਾ। ਉਹ ਦੇ ਦੇਣ ਤੇ ਅਸੀਂ ਖੁਸ਼ ਹਾਂ।
ਬਹੁਤ ਸਾਰੇ ਲੋਕ ਇਹ ਕਹਿੰਦੇ ਵੀ ਜੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੁੰਦੀ ਤਾਂ ਉਹਦੇ ਨਾਲ ਮਹਿੰਗਾਈ ਤੇ ਅਸਰ ਪਊਗਾ। ਜਿਹੜੇ ਗਰੀਬ ਲੋਕ, ਜੇ ਮੰਨ ਲਓ ਵੀ ਜਿਹੜੀ ਹੁਣ ਕਣਕ ਅੱਜ ਬਾਈ ਸੌ ਨੂੰ ਆ ਜਾਂ ਚੌਵੀ ਸੌ ਨੂੰ ਹਨਾ, ਬਾਈ ਤੇਈ ਸੌ ਨੂੰ ਆਪਾਂ ਕਣਕ ਲੈ ਰਹੇ ਆ, ਤੇ ਮੁੜ ਕੇ ਉਹੀ ਕਣਕ ਜੇ ਛੱਤੀ ਸੌ, ਜਿਸ ਤਰ੍ਹਾਂ ਤੁਹਾਡੇ ਆਗੂ ਕਹਿ ਰਹੇ ਵੀ ਛੱਤੀ ਸੌ ਉਨਤਾਲੀ ਸੌ ਨੂੰ ਮਿਲੂਗੀ, ਤੇ ਫਿਰ ਉਹ ਗਰੀਬ ਵਰਗ ਜਿਹੜਾ ਉਹ ਕਿੱਥੇ ਜਾਊਗਾ?
ਇੱਕ ਕੱਲੀ ਕਣਕ ਹੀ ਨਹੀਂ ਲੈਣੀ ਗਰੀਬ ਨੇ। ਗਰੀਬ ਦਾਲ ਨਹੀਂ ਖਾ ਰਿਹਾ, ਸੌ ਡੇਢ ਸੌ ਨੂੰ ਕਿਲੋ ਲੈ ਰਿਹਾ, ਲਿਫਾਫੇ 'ਚ ਪੈ ਕੇ ਆਉਂਦੀ ਆ। ਅੱਜ ਕਿਸਾਨ ਬੀਜ ਲੇ ਤੇ ਅੱਜ ਇਹ ਸਾਰਾ ਦਸ ਵੀਹ ਰੁਪਏ ਦੇ ਹਿਸਾਬ ਦੇ ਨਾਲ ਵੀ ਨਹੀਂ ਕਿਲੋ ਚੁੱਕਦੇ। ਜੇ ਐਮਐਸਪੀ ਮਿਲ ਜੂਗੀ, ਸਾਰੀ ਹੀ ਮਹਿੰਗਾਈ ਜਿਹੜੀ ਹੈ ਨਾ ਉਹਦਾ ਮੇਨਟੇਨ ਹੋ ਜਾਊਗਾ। ਗਰੀਬ ਵਰਗ ਸਾਰਾ ਜਿਹੜਾ ਵਾ ਉਹ ਸਾਰਾ ਹੀ ਮਹਿੰਗਾਈ ਦੀ ਮਾਰ ਥੱਲੇ ਨਿਕਲੂਗਾ। ਕੱਲੀ ਕਣਕ ਦੀ ਗੱਲ ਨਹੀਂ ਗੀ, ਆਪਾਂ ਨੂੰ ਚੌਲ ਵੀ ਚਾਹੀਦੇ, ਦਾਲ ਵੀ ਚਾਹੀਦੇ। ਜੇ ਆਪਾਂ ਚਾਹ ਪੀਂਦੇ ਆ, ਜੇ ਕੋਈ ਕਹੂ ਨਾ ਮੈਂ ਚਾਹ ਨਹੀਂ ਪੀਂਦਾ ਜਾਂ ਪੀਂਦਾ ਵਾ, ਉਹਦੇ ਵਿੱਚ ਗੁੜ ਨਹੀਂ ਪੈਂਦਾ, ਖੰਡ ਨਹੀਂ ਪੈਂਦੀ। ਖੰਡ ਕਿੱਥੋਂ ਬਣਦੀ ਆ? ਗੰਨੇ ਤੋਂ। ਗੰਨਾ ਕਿੱਥੇ ਉੱਗਦਾ? ਕਿਸਾਨ ਬੀਜਦਾ। ਤੇ ਕਿਸਾਨ ਨੂੰ ਹੀ ਐਮਐਸਪੀ ਮਿਲੂਗੀ ਤੇ ਸਾਰਾ ਵਰਗ ਜਿਹੜਾ ਵਾ ਸਾਰਾ ਖੁਸ਼ਹਾਲ ਹੋ ਜਾਊਗਾ। ਹਾਂਜੀ, ਠੀਕ ਆ ਜੀ।
ਹੂੰ ਚਲੋ, ਬਹੁਤ ਬਹੁਤ ਧੰਨਵਾਦ ਜੀ ਸਾਡੇ ਗੱਲ ਕਰਨ। ਸੋ ਇਹ ਸਾਡੀਆਂ ਮਾਤਾਵਾਂ ਨੇ, ਆਪਾਂ ਕੁਝ ਲੋਕਾਂ ਦੇ ਨਾਲ ਹੋਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਦਾ ਵਿਸ਼ਾਲ ਧਰਨਾ ਜਿਹੜਾ ਵਾ ਤਰਨਤਾਰਨ ਸ਼ਹਿਰ ਤੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਧਰਨੇ ਦੇ ਵਿੱਚ ਆਪਾਂ ਮੌਜੂਦ ਹਾਂ, ਕਿਸਾਨ ਸੰਘਰਸ਼ ਕਮੇਟੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਾਹਿਬਾਨ ਸਾਡੇ ਨਾਲ ਮੌਜੂਦ ਨੇ, ਕਰਦੇ ਹਾਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ ਮੋਦੀ ਸਰਕਾਰ ਦੀਆਂ ਨੀਤੀਆਂ ਨੂੰ ਤੇ ਕਿਸਾਨ ਵਾਰ-ਵਾਰ ਸੜਕਾਂ ਤੇ ਆਉਣਾ ਪੈ ਰਿਹਾ, ਕੀ ਕਾਰਨ ਲੱਗਦਾ?
ਮੈਂ ਜੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਆਗੂ ਹਰਪ੍ਰੀਤ ਸਿੰਘ ਸਿੱਧਵਾਂ। ਅੱਜ ਸਾਡਾ ਜਿਹੜਾ ਇੱਥੇ ਰੇਲਾਂ ਦੇ ਉੱਤੇ ਚਾਰ ਘੰਟੇ ਦਾ ਸੰਕੇਤਕ ਧਰਨੇ ਪੂਰੇ ਦੇਸ਼ ਦੇ ਵਿੱਚ, ਇਹ ਜਿਹੜੇ ਅਸੀਂ ਉੱਥੇ ਦਿੱਲੀ ਦੇ ਬਾਰਡਰਾਂ ਤੇ, ਹਰਿਆਣੇ ਦੇ ਬਾਰਡਰਾਂ ਤੇ ਬੈਠੇ, ਉਹਦਾ ਹੀ ਇੱਕ ਹਿੱਸਾ ਵਾ ਵੀ ਪੂਰੇ ਦੇਸ਼ ਦੇ ਵਿੱਚ ਅੱਜ ਚਾਰ ਘੰਟੇ ਦੀ ਕਾਲ ਦਿੱਤੀ ਸੀਗੀ। ਅਸੀਂ ਜਦੋਂ ਇੱਥੋਂ ਗਿਆਰਾਂ ਤਰੀਕ ਨੂੰ ਤੁਰੇ ਆ, ਤੇਰਾਂ ਤਰੀਕ ਨੂੰ ਜਦੋਂ ਬਾਰਡਰਾਂ ਦੇ ਉੱਤੇ ਖਨੌਰੀ, ਸ਼ੰਭੂ ਗਏ ਆ, ਉਹਦੇ ਵਿੱਚ ਜਿਸ ਤਰ੍ਹਾਂ ਮੋਦੀ ਸਰਕਾਰ ਦੇ ਇਸ਼ਾਰੇ ਤੇ ਮੋਦੀ ਸਰਕਾਰ ਦੇ ਨਾਲ ਰਲ ਕੇ ਖੱਟੜ ਸਰਕਾਰ ਨੇ ਬੈਰੀਕੇਡਿੰਗ ਜਿੱਦਾਂ ਕੀਤੀ ਆ, ਜਿੱਦਾਂ ਉੱਥੇ ਬਾਰਡਰ ਬਣਾਏ ਗਏ ਆ, ਸਰੀਏ ਠੋਕ ਠੋਕ ਕੇ, ਟੋਏ ਪੁੱਟ ਪੁੱਟ ਕੇ, ਕੰਟੇਨਰਾਂ ਦੇ ਵਿੱਚ ਬਜਰੀ, ਸਰੀਆ, ਸੀਮੈਂਟ ਭਰ ਕੇ ਸੜਕਾਂ ਜਾਮ ਕੀਤੀਆਂ ਗਈਆਂ। ਉੱਥੋਂ ਇੱਕ ਗੱਲ ਪ੍ਰਤੀਤ ਹੁੰਦੀ ਆ ਵੀ ਜਿਹੜੀ ਸਰਕਾਰ ਆ, ਕਹਿਣ ਨੂੰ ਤੇ ਉਹ ਆਪਣੇ ਇੰਡੀਆ ਦੀ, ਭਾਰਤ ਦੀ, ਹਿੰਦੁਸਤਾਨ ਦੀ ਆ, ਪਰ ਉਹ ਜਿਹੜਾ ਰੋਲ ਆ ਉਹ ਬਾਹਰਲੇ ਦੇਸ਼ਾਂ ਵਰਗਾ ਜਿਹੜਾ ਅਪਣਾ ਰਹੀ ਆ, ਕਿਉਂਕਿ ਇੰਨੀ ਬੈਰੀਕੇਡਿੰਗ ਤੇ ਪਾਕਿਸਤਾਨ ਦੇ ਜਾਂ ਹੋਰ ਕਿਸੇ ਬਾਰਡਰ ਤੇ ਵੀ ਨਹੀਂ ਹੈਗੀ। ਜੋ ਕੁਝ ਉੱਥੇ ਹੋਇਆ ਤੁਸੀਂ ਸਾਰਿਆਂ ਵੇਖਿਆ, ਪ੍ਰੈਸ ਰਾਹੀਂ ਵੀ ਸਾਰਾ ਕੁਝ ਆਇਆ ਵੀ ਮੰਗਾਂ ਵੇਖੋ, ਕਿਸਾਨ ਆ, ਮਜ਼ਦੂਰ ਆ, ਦੇਸ਼ ਦੇ ਲੋਕ ਆ, ਉਹ ਆਪਣੇ ਹੱਕ ਮੰਗਦੇ, ਆਪਣੀਆਂ ਮੰਗਾਂ ਦੇ ਸੰਬੰਧੀ ਉੱਥੇ ਗਏ, ਕਿਉਂਕਿ ਜਮਹੂਰੀ ਹੱਕ ਆ ਸਾਡਾ ਸੰਵਿਧਾਨ ਦੇ ਵਿੱਚ ਵੀ ਜਦੋਂ ਲੋਕਾਂ ਦੇ ਕੋਈ ਮੰਗਾਂ ਮਸਲੇ ਹੱਲ ਨਹੀਂ ਹੁੰਦੇ, ਉਹ ਧਰਨਾ ਮੁਜ਼ਾਹਰਾ ਕਰ ਸਕਦੇ ਆ। ਤੇ ਜਦੋਂ ਅਸੀਂ ਇਹ ਵੇਖੋ ਇੱਥੇ ਪੰਜਾਬ ਦੇ ਵਿੱਚ ਪਹਿਲੋਂ ਮੀਡੀਆ ਦੇ ਵਿੱਚ, ਅਖਬਾਰਾਂ ਦੇ ਵਿੱਚ ਇੱਥੋਂ ਆਪਣੀ ਆਵਾਜ਼ ਬੁਲੰਦ ਕੀਤੀ, ਮੰਗ ਪੱਤਰ ਕੇਂਦਰ ਸਰਕਾਰ ਤੱਕ ਪੁੱਜਦੇ ਕੀਤੇ ਵੀ ਆਹ ਸਾਡੀਆਂ ਮੰਗਾਂ ਵਾ, ਸਰਕਾਰ ਇਹਦੇ ਵੱਲ ਧਿਆਨ ਦੇਵੇ। ਜਦੋਂ ਧਿਆਨ ਨਹੀਂ ਦਿੱਤਾ ਗਿਆ ਤੇ ਫਿਰ ਲੋਕ ਜਦੋਂ ਉਧਰ ਨੂੰ ਦਿੱਲੀ ਨੂੰ ਤੁਰੇ ਆ, ਆਪਣੀ ਰਾਜਧਾਨੀ ਨੂੰ ਤੁਰੇ ਆ, ਤੇ ਫਿਰ ਉਹਨਾਂ ਨਾਲ ਜਿੱਡਾ ਮਾੜਾ ਸਲੂਕ ਕੀਤਾ ਗਿਆ, ਸਿੱਧੀਆਂ ਗੋਲੀਆਂ ਮਾਰੀਆਂ ਗਈਆਂ, ਅਥਰੂ ਗੈਸ, ਹੋਰ ਵੱਖ-ਵੱਖ ਤਰ੍ਹਾਂ ਦੇ ਹਥਿਆਰ ਜਿਹੜੇ ਵਰਤੇ ਗਏ ਆ, ਉਹ ਜੇ ਉੱਥੇ ਤੇ ਇਸ ਇਸ ਤਰ੍ਹਾਂ ਲੱਗਦਾ ਹੈ ਵੀ ਜਿੱਦਾਂ ਕਿਸੇ ਦੁਸ਼ਮਣ ਦੇਸ਼ ਨਾਲ ਜੰਗ ਕੀਤੀ ਕੀਤੀ ਜਾ ਰਹੀ ਹੋਵੇ।
ਉਹਦੇ ਵਿੱਚ ਇੱਕ ਸਾਡਾ ਸਾਥੀ ਸ਼ੁਭਕਰਨ ਸਿੰਘ ਖਨੌਰੀ ਬਾਰਡਰ ਤੇ ਸ਼ਹੀਦ ਹੋਇਆ, ਹੋਰ ਵੀ ਕਿਸਾਨ ਸਾਡੇ ਬਹੁਤ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜ਼ਖਮੀ ਹੋਏ। ਉਹ ਧੂੰਆਂ ਚੜ੍ਹਨ ਦੇ ਨਾਲ ਸਾਡੇ ਕੁਝ ਕਿਸਾਨਾਂ ਨੂੰ ਹਾਰਟ ਅਟੈਕ ਆਇਆ, ਉਹਨਾਂ ਦੀ ਸ਼ਹੀਦੀ ਹੋਈ। ਇਹ ਜਿਹੜੀ ਲਾਈਨ ਸ਼ਹੀਦਾਂ ਦੀ ਲਗਾਤਾਰ ਲੰਮੀ ਹੁੰਦੀ ਜਾ ਰਹੀ ਆ, ਪਰ ਸਰਕਾਰ ਜਿਹੜੀ ਆ ਉਹ ਕਿਸਾਨਾਂ ਮਜ਼ਦੂਰਾਂ ਦੀ ਮੌਤ ਦਾ ਤਮਾਸ਼ਾ ਵੇਖ ਰਹੀ ਆ। ਅਸੀਂ ਅੱਜ ਇੱਥੇ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਆ ਵੀ ਅਸੀਂ ਆਪਣੀਆਂ ਮੰਗਾਂ ਲੈ ਕੇ ਤੁਹਾਡੇ ਕੋਲ ਗਏ ਆ, ਮੰਗਾਂ ਲੋਕਾਂ ਦੀਆਂ ਹੱਲ ਕਰੋ, ਲੋਕ ਆਪਣੇ ਘਰਾਂ ਨੂੰ ਵਾਪਸ ਆਉਣ। ਪਰ ਜੇ ਸਰਕਾਰ ਨੂੰ ਕੋਈ ਭਰਮ ਭੁਲੇਖਾ ਹੋਊਗਾ ਵੀ ਸ਼ਾਇਦ ਕੱਲ੍ਹ ਨੂੰ ਚੋਣ ਜਾਬਤਾ ਲੱਗ ਜੂਗਾ ਤੇ ਇਹ ਲੋਕ ਉੱਠ ਕੇ ਚੱਲ ਜਾਣਗੇ, ਪਰ ਇਹ ਮੋਰਚਾ ਸਾਡਾ ਬੇਸ਼ੱਕ ਭਾਵੇਂ ਜਿੰਨਾ ਮਰਜ਼ੀ ਲੰਮਾ ਚੱਲੇ, ਪਰ ਅਸੀਂ ਆਪਣੀਆਂ ਮੰਗਾਂ ਜਿਹੜੀਆਂ ਮੰਗਾਂ ਮਸਲੇ ਹੱਲ ਕਰਾਣੇ ਤੋਂ ਬਿਨਾਂ ਵਾਪਸ ਨਹੀਂ ਆਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਓ ਵੀ ਜਿਹੜੇ ਬਾਰਡਰ ਰਹਿ ਗਏ ਆ ਉਹਨਾਂ ਤੇ ਵੀ ਜਿਹੜੇ ਆ ਮੋਰਚੇ ਉਹ ਲਗਾਤਾਰ ਵੱਡੇ ਜੰਮਣਗੇ। ਬਾਕੀ ਜਥੇਬੰਦੀਆਂ ਸਾਰੀਆਂ ਨਾਲ ਵੀ ਗੱਲਬਾਤ ਹੋ ਰਹੀ ਆ ਤੇ ਸਾਰੀਆਂ ਜਥੇਬੰਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇੱਕ ਮੰਚ ਤੇ ਇਕੱਠੀਆਂ ਨਜ਼ਰ ਆਉਣਗੀਆਂ।
ਤਾਲਮੇਲ ਦੀ ਕਮੀ ਕਿਉਂ ਨਜ਼ਰ ਆ ਰਹੀ ਹੈ? ਇਸ ਵਾਰ ਸਾਰੇ ਇਕੱਠੇ ਰਲ ਕੇ ਕਿਉਂ ਨਹੀਂ ਤੁਰੇ? ਸਿਰਫ ਦੋ ਜਥੇਬੰਦੀਆਂ ਹੀ ਲੱਗ ਰਹੀਆਂ ਅੱਗੇ ਤੇ ਬਾਕੀ ਜਥੇਬੰਦੀਆਂ ਨਾਲ ਕਿਉਂ ਨਹੀਂ ਤਾਲਮੇਲ ਬੈਠਾ?
ਨਹੀਂ, ਦੋ ਜਥੇਬੰਦੀਆਂ ਨੇ ਜੀ, ਦੋ ਮੋਰਚੇ, ਦੋ ਫੋਰਮ ਸੀਗੇ, ਉਹਨਾਂ ਨੇ ਜਿਹੜਾ ਵਾ ਪੂਰੇ ਦੇਸ਼ ਦੀਆਂ ਜਥੇਬੰਦੀਆਂ ਨਾਲ ਰਾਬਤਾ ਕੀਤਾ ਤੇ ਉਹਦੇ ਵਿੱਚ ਫਿਰ ਵੱਖ-ਵੱਖ ਸਟੇਟਾਂ ਦੀਆਂ ਪੂਰੇ ਦੇਸ਼ ਦੀਆਂ ਜਥੇਬੰਦੀਆਂ ਵੱਲੋਂ ਜਦੋਂ ਹਾਮੀ ਭਰੀ ਗਈ ਤੇ ਪੰਜਾਬ ਦੇ ਵਿੱਚ ਵੀ ਜਿਹੜੇ ਸਾਡੇ ਵੀਰ ਉਹਨਾਂ ਨਾਲ ਵੀ ਰਾਬਤਾ ਕੀਤਾ ਗਿਆ ਵੀ ਅੱਜ ਸਮਾਂ ਵਾ ਵੀ ਜਿਹੜਾ ਸਾਡੇ ਨਾਲ ਮੰਗਾਂ ਸਰਕਾਰ ਨੇ ਉਦੋਂ ਮੰਨੀਆਂ ਸੀ, ਹੱਲ ਕਰਨ ਦਾ ਵਾਅਦਾ ਕੀਤਾ ਸੀ, ਉਹ ਦੋ ਸਾਲ ਬਾਅਦ ਵੀ ਹੱਲ ਨਹੀਂ ਕੀਤੀਆਂ ਗਈਆਂ ਤੇ ਹੁਣ ਸਰਕਾਰ ਜਿਹੜੀ ਆ ਸਮਾਂ ਵੋਟਾਂ ਦਾ ਆ ਗਿਆ ਤੇ ਸਾਨੂੰ ਚਾਹੀਦਾ ਕੋਈ ਨਾ ਕੋਈ ਅੰਦੋਲਨ ਪਹਿਲਾਂ ਵਾਂਗ ਖੜਾ ਕੀਤਾ ਜਾਵੇ। ਪਰ ਉਹਨਾਂ ਨੇ ਇਹਦੇ ਵਿੱਚ ਅਜੇ ਸਹਿਮਤੀ ਨਹੀਂ ਬਣਾਈ ਵੀ ਕਿਉਂਕਿ ਅਜੇ ਓਡਾ ਵੱਡਾ ਅੰਦੋਲਨ ਖੜਾ ਨਹੀਂ ਹੋ ਸਕਦਾ। ਫਿਰ ਇਹਨਾਂ ਫੋਰਮਾਂ ਨੇ ਸਲਾਹ ਮਸ਼ਵਰਾ ਕਰਕੇ ਅੰਦੋਲਨ ਦੀ ਕਾਲ ਦਿੱਤੀ। ਪਰ ਜਦੋਂ ਉੱਥੇ ਬਾਰਡਰਾਂ ਤੇ ਬੈਠੇ ਆ, ਅੱਜ ਵੀ ਤੁਸੀਂ ਵੀ ਜਾ ਕੇ ਵੇਖਿਆ ਹੋਊਗਾ ਵੀ ਜਿਹੜਾ ਖਨੌਰੀ ਬੈਠੇ ਆ ਉੱਥੇ ਲੋਕ ਆਪ ਮੁਹਾਰੇ ਆ ਰਹੇ ਆ, ਉਸ ਮੋਰਚੇ ਦੇ ਵਿੱਚ ਹਿੱਸਾ ਬਣ ਰਹੇ ਆ। ਲੰਗਰ ਪ੍ਰਸ਼ਾਦਾ ਇੰਨਾ ਆ ਰਿਹਾ ਵਾ ਵੀ ਉੱਥੇ ਸੰਗਤਾਂ ਕੋਲੋਂ ਖਾਧਾ ਨਹੀਂ ਜਾ ਰਿਹਾ। ਇਹਨਾਂ ਲੋਕਾਂ ਵੱਲੋਂ ਆਸ-ਪਾਸ ਦੇ ਪਿੰਡਾਂ ਵੱਲੋਂ ਆਪਣੇ ਘਰ ਬਾਹਰ ਖੋਲ੍ਹੇ ਗਏ ਆ ਵੀ ਇਸ਼ਨਾਨ ਕਰਨਾ ਵਾ, ਪ੍ਰਸ਼ਾਦਾ ਪਾਣੀ ਛਕਣਾ ਵਾ, ਵੀ ਸਾਡੇ ਘਰ ਦੇ ਵਿੱਚ ਆਓ, ਗਰਮ ਪਾਣੀ ਲੋਕਾਂ ਨੇ ਲਾ ਕੇ ਦਿੱਤੇ ਆ। ਪੂਰਾ ਜਿੱਦਾਂ ਦਿੱਲੀ ਮੋਰਚੇ ਦੇ ਵਿੱਚ ਲੋਕਾਂ ਦਾ ਸਹਿਯੋਗ ਮਿਲ ਰਿਹਾ ਸੀ, ਉਸੇ ਤਰੀਕੇ ਦਾ ਸਹਿਯੋਗ ਜਿਹੜਾ ਵਾ ਇਹਨਾਂ ਮੋਰਚਿਆਂ ਦੇ ਵਿੱਚ ਮਿਲ ਰਿਹਾ ਵਾ। ਦਿਨੋਂ ਦਿਨ ਜਿਹੜੇ ਮੋਰਚੇ ਆ ਉਹ ਵੱਡੇ ਹੁੰਦੇ ਜਾ ਰਹੇ ਆ, ਲੰਮੇ ਹੁੰਦੇ ਜਾ ਰਹੇ ਆ, ਕਾਫਲੇ ਵੱਡੇ ਹੁੰਦੇ ਜਾਂਦੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਅਸੀਂ ਤੇ ਅੱਜ ਫੇਰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਆ ਜਿਹੜੀ ਕੋਈ ਜਥੇਬੰਦੀ ਬਾਹਰ ਆ, ਕਿਉਂਕਿ ਅੱਜ ਵੀ ਅੱਜ ਦੇ ਮੋਰਚੇ ਨੂੰ ਪੰਜ ਹੋਰ ਜਥੇਬੰਦੀਆਂ ਨੇ ਪੰਜਾਬ ਵਿੱਚੋਂ ਸਹਿਯੋਗ ਦਿੱਤਾ ਵਾ ਤੇ ਜਿਹੜੇ ਵੀਰ ਰਹਿੰਦੇ ਆ ਉਹਨਾਂ ਨੂੰ ਵੀ ਅਪੀਲ ਆ ਵੀ ਲੜਾਈ ਵੇਖੋ ਸਾਂਝੀ ਆ, ਮੰਗਾਂ ਸਾਂਝੀਆਂ ਵਾ, ਲੋਕਾਂ ਦੀਆਂ ਮੰਗਾਂ, ਕਿਸਾਨ ਮਜ਼ਦੂਰ ਦੀ ਲੜਾਈ ਆ ਤੇ ਆਪਣੇ ਗਿਲੇ ਸ਼ਿਕਵੇ ਜੇ ਕੋਈ ਮਾੜਾ ਮੋਟਾ ਕਿਤੇ ਰਹਿ ਗਿਆ ਉਹਨੂੰ ਪਿੱਛੇ ਰੱਖ ਕੇ ਪਹਿਲੋਂ ਆਪਣੇ ਮੰਗਾਂ ਹੱਲ ਕਰਾਈਏ, ਉਸ ਤੋਂ ਬਾਅਦ ਜੇ ਕੋਈ ਫਰਕ ਤਰਕ ਰਹਿ ਗਿਆ ਤੇ ਬਹਿ ਕੇ ਕੱਢ ਲਾਂਗੇ। ਸਭ ਤੋਂ ਪਹਿਲਾਂ ਸਾਨੂੰ ਆਪਣੇ ਮੰਗਾਂ ਹੱਲ ਕਰਾਉਣ ਦਾ ਪਹਿਲੋਂ ਚਿੰਤਾ ਕਰਨੀ ਚਾਹੀਦੀ ਹੈ।
ਹੁਣ ਥੋੜ੍ਹਾ ਜਿਹਾ ਆਪਾਂ ਆਪਣੀ ਕਿਸਾਨੀ ਵਾਲੇ ਪਾਸੇ ਵੀ ਆਈਏ, ਕੀ ਲੱਗਦਾ ਵੀ ਜਿਹੜੀ ਖੇਤੀ ਸਾਨੂੰ ਬਾਬੇ ਨਾਨਕ ਨੇ ਦਿੱਤੀ ਸੀ ਉਸ ਖੇਤੀ ਤਾਂ ਅਸੀਂ ਪੂਰੇ ਉਤਰ ਰਹੇ ਹਾਂ? ਲੱਗ ਨਹੀਂ ਰਿਹਾ ਕਿ ਅਸੀਂ ਆਪਣੀ ਧਰਤੀ ਵੀ ਖਰਾਬ ਕਰ ਲਈ ਜ਼ਹਿਰ ਪਾ ਪਾ ਕੇ, ਝੋਨੇ ਨੂੰ ਵੱਧ ਪ੍ਰਮੋਟ ਕਰ ਕਰਕੇ, ਝੋਨਾ ਜਿਹੜਾ ਸਾਡੀ ਖੁਰਾਕ ਦਾ ਹਿੱਸਾ ਹੀ ਨਹੀਂ ਹੈਗਾ, ਪਰ ਫਿਰ ਵੀ ਅਸੀਂ ਵੱਧ ਤੋਂ ਵੱਧ ਝੋਨਾ ਉਗਾ ਰਹੇ ਹਾਂ, ਹਨਾ? ਲੱਗਦਾ ਨਹੀਂ ਵੀ ਅਸੀਂ ਆਪਣੀ ਖੇਤੀ ਜਿਹੜੀ ਬਾਬੇ ਨਾਨਕ ਦੀ ਖੇਤੀ ਨਾਲੋਂ ਟੁੱਟ ਗਏ ਹਾਂ?
ਆ ਵੇਖੋ ਜੀ, ਆਪਣਾ ਜਦੋਂ ਇੱਥੇ ਆਪਣੇ ਭਾਰਤ ਦੇ ਵਿੱਚ ਕਿਸਾਨੀ ਸ਼ੁਰੂ ਤੋਂ ਸ਼ੁਰੂ ਆਈ, ਲੋਕ ਕਿਸਾਨੀ ਕਰਦੇ ਸੀ, ਖੂਹਾਂ ਦੀ ਖੇਤੀ ਸੀ, ਬਲਦਾਂ ਦੀ ਖੇਤੀ ਸੀ, ਉਦੋਂ ਲੋਕ ਸੌਖੇ ਸੀ, ਨਾ ਕਿਸੇ ਸਿਰ ਤੇ ਕਰਜ਼ਾ ਸੀਗਾ ਤੇ ਨਾ ਉਦੋਂ ਇਹ ਬਿਮਾਰੀਆਂ ਸ਼ਮਾਰੀਆਂ ਸੀ, ਨਾ ਸਾਨੂੰ ਪਾਣੀ ਦਾ ਖਤਰਾ ਸੀ, ਨਾ ਸਾਨੂੰ ਹੋਰ ਕੋਈ ਖਤਰਾ ਸੀ।
ਬਿਲਕੁਲ। ਜੀ।
ਆਪਣਾ ਦੱਬ ਕੇ ਜਿੱਦਾਂ ਵਾਹ ਰੱਜ ਕੇ ਖਾ।
ਬਿਲਕੁਲ।
ਇਹਦੇ ਵਿੱਚ ਵੇਖੋ ਕੀ ਹੋਇਆ ਵੀ ਜਦੋਂ ਸਾਨੂੰ ਉਦੋਂ ਬਾਹਰਲਿਆਂ ਦੇਸ਼ਾਂ ਤੋਂ ਅਨਾਜ ਮੰਗਾਉਣਾ ਪੈਂਦਾ ਸੀ ਤੇ ਸਾਡੇ ਦੇਸ਼ ਦੇ ਹਾਕਮ ਉਦੋਂ ਬਾਹਰਲਿਆਂ ਦੇਸ਼ਾਂ ਦੇ ਵਿੱਚ ਜਦੋਂ ਗਏ, ਉਹਨਾਂ ਨੇ ਉੱਥੋਂ ਇਹਨਾਂ ਨੂੰ ਸਾਫ਼ ਮੋੜਿਆ, ਖਾਲੀ ਮੋੜਿਆ ਤੇ ਫਿਰ ਸਾਡੇ ਇੱਥੇ ਆਣ ਕੇ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦਿੱਤਾ ਵੀ ਆਪਣੇ ਦੇਸ਼ ਦੇ ਵਿੱਚ ਅੰਨ ਪੈਦਾ ਕਰੋ, ਸਾਨੂੰ ਬਾਹਰਲੇ ਦੇਸ਼ਾਂ ਤੋਂ ਮਿਲਣਾ ਬੰਦ ਹੋ ਗਿਆ। ਉਦੋਂ ਫਿਰ ਇਹਨਾਂ ਨੇ ਪਹਿਲੀ ਹਰੀ ਕ੍ਰਾਂਤੀ ਜਦੋਂ ਲਿਆਂਦੀ, ਉਦੋਂ ਫਿਰ ਆ ਟਰੈਕਟਰ ਦਿੱਤੇ, ਆ ਬੋਰ ਦਿੱਤੇ, ਉਦੋਂ ਫਿਰ ਆ ਖਾਦਾਂ ਦਵਾਈਆਂ ਰੇਹਾਂ ਸਪਰੇਆਂ ਦਿੱਤੀਆਂ ਵੀ ਇਹਦੇ ਨਾਲ ਆਮਦਨ ਹੋਊਗੀ ਤੇ ਕਿਸਾਨ ਜਿਹੜਾ ਵਾ ਉਹਦੀ ਆਮਦਨ ਵਧੂਗੀ, ਉਹਦਾ ਜੀਵਨ ਸੌਖਾ ਹੋਊਗਾ। ਪਰ ਹੋਇਆ ਉਹਦੇ ਉਲਟ ਵੀ ਇਹ ਚੀਜ਼ਾਂ ਵਰਤੀਆਂ, ਮਸ਼ੀਨਰੀ ਕਿਸਾਨ ਨੇ ਵਰਤੀ। ਅੱਜ ਆ ਮਸ਼ੀਨਰੀ ਵਾਲੇ ਤੇ ਅਰਬਾਂ ਖਰਬਾਂ ਪਤੀ ਹੋ ਗਏ, ਦਵਾਈਆਂ ਖਾਦਾਂ ਰੇਹਾਂ ਸਪਰੇਆਂ ਵਾਲੇ ਅਰਬਾਂ ਖਰਬਾਂ ਪਤੀ ਹੋ ਗਏ, ਪਰ ਆਪਣਾ ਹੱਡ ਭੰਨਵੀਂ ਮਿਹਨਤ ਕਰਕੇ ਦੇਸ਼ ਦਾ ਅੰਨ ਭੰਡਾਰ ਤੇ ਭਰਤਾ। ਅੱਜ ਸਾਡੀਆਂ ਸਰਕਾਰਾਂ ਸਾਨੂੰ ਮਖੌਲ ਕਰਦੀਆਂ, ਨਖਰੇ ਕਰਦੀਆਂ ਸਾਡੀਆਂ ਫਸਲਾਂ ਚੁੱਕਣ ਵਾਸਤੇ, ਪਰ ਜਿਹੜਾ ਉਹਨੂੰ ਜਿਹਨੇ ਆਪਣਾ ਪਰਿਵਾਰ ਆਪਣਾ ਸਾਰਾ ਕੁਝ ਆਪਣਾ ਇਹਦੇ ਵਿੱਚ ਪੀੜਤ ਕਰ ਲਿਆ, ਬਿਮਾਰ ਕਰ ਲਿਆ, ਅੱਜ ਉਹਨਾਂ ਕਿਸਾਨਾਂ ਦੇ ਨਾਲ ਖਿਲਵਾੜ ਹੋ ਰਿਹਾ ਵਾ। ਅੱਜ ਵੇਖੋ ਜੇ ਹੁਣ ਸਰਕਾਰ ਪਹਿਲੀ ਹਰੀ ਕ੍ਰਾਂਤੀ ਜੇ ਆਪਾਂ ਵੇਖੀਏ ਤੇ ਕੋਈ ਕਿਸਾਨ ਨਹੀਂ ਚਾਹੁੰਦਾ, ਸਾਨੂੰ ਲੋੜ ਹੀ ਨਹੀਂ ਸੀ, ਅਸੀਂ ਪਹਿਲਾਂ ਉਦੋਂ ਸੌਖੇ ਸਾਂ, ਖੂਹਾਂ ਦੀ ਖੇਤੀ, ਬਲਦਾਂ ਦੀ ਖੇਤੀ, ਇਹ ਸਾਰਾ ਕੁਝ ਸਰਕਾਰ ਨੇ ਦਿੱਤਾ ਤੇ ਅੱਜ ਬਲੇਮ ਵੀ ਕਿਸਾਨ ਤੇ ਲਾਇਆ ਜਾ ਰਿਹਾ ਵੀ ਇਹਨੇ ਪਾਣੀ ਧਰਤੀ ਤੋਂ ਸਾਹ ਲੈ ਗਿਆ। ਹੁਣ ਤੁਸੀਂ ਝੋਨੇ ਦੀ ਗੱਲ ਕੀਤੀ ਆ, ਝੋਨਾ ਵੇਖੋ ਸਾਡੀ ਫਸਲ ਹੀ ਨਹੀਂ ਸੀ। ਇਹ ਜਦੋਂ ਲੋੜ ਸੀ ਇਹਨਾਂ ਨੂੰ ਪੂਰੇ ਦੇਸ਼ ਦੇ ਵਿੱਚ ਚੌਲ ਦੀ, ਉਦੋਂ ਇਹਨਾਂ ਨੇ ਪੰਜਾਬ ਨੂੰ ਚੁਣਿਆ, ਪੰਜਾਬ ਦੇ ਕਿਉਂਕਿ ਇਹ ਫਸਲ ਤੇ ਉੱਥੋਂ ਹੁੰਦੀ ਆ ਜਿੱਥੇ ਮੀਂਹ ਪੈਂਦੇ ਆ ਤੇ ਸਾਡੇ ਇੱਥੇ ਬਾਰਿਸ਼ ਬਹੁਤ ਘੱਟ ਹੁੰਦੀ ਆ। ਉਹਨਾਂ ਦੀ ਸਾਨੂੰ ਪੂਰੇ ਦੇਸ਼ ਦੇ ਕਿਸਾਨਾਂ ਦੀ, ਲੋਕਾਂ ਦੀ ਚੌਲ ਦੀ ਖਾਤਰ ਸਾਡੇ ਇੱਥੇ ਪੰਜਾਬ ਦੀ ਧਰਤੀ ਤੇ ਝੋਨਾ ਬਿਜਾਇਆ ਗਿਆ। ਉਹਦੇ ਵਿੱਚ ਫਿਰ ਚੌਲ ਜਦੋਂ ਸਾਰੇ ਦੇਸ਼ ਦੇ ਵਿੱਚ ਵੰਡਿਆ ਗਿਆ, ਅੱਜ ਜਦੋਂ ਹੋਰ ਸਟੇਟਾਂ ਦੇ ਵਿੱਚ ਝੋਨਾ ਹੋਣ ਲੱਗ ਗਿਆ ਥੋੜ੍ਹਾ ਬਹੁਤਾ, ਆਪਣੀ ਲੋੜ ਸਟੇਟਾਂ ਪੂਰੀ ਕਰਨ ਲੱਗ ਗਈਆਂ ਤੇ ਅੱਜ ਪੰਜਾਬ ਦੇ ਕਿਸਾਨ ਨੂੰ ਦੋਸ਼ੀ ਠਹਿਰਾਇਆ ਜਾ ਰਿਹਾ ਵੀ ਇਹਨੇ ਧਰਤੀ ਪੋਲਿਊਟ ਕਰਤੀ, ਪਾਣੀ ਧਰਤੀ ਤੋਂ ਥੱਲੇ ਲੈ ਗਿਆ, ਜਦ ਕਿ ਦੋਸ਼ੀ ਇਹਦਾ ਆਪਣਾ ਆ ਪੂਰੀ ਤਰ੍ਹਾਂ ਸਰਕਾਰਾਂ। ਅਸੀਂ ਅੱਜ ਵੀ ਕਹਿੰਦੇ ਆ ਵੀ ਸਾਨੂੰ ਦੂਜੀਆਂ ਫਸਲਾਂ ਤੇ ਐਮਐਸਪੀ ਦੇ ਦਿਓ, ਜਿਹੜੀ ਅਸੀਂ ਤੇਈ ਫਸਲਾਂ ਦੀ ਗੱਲ ਕਰਦੇ ਆ, ਤੇ ਅੱਜ ਵੀ ਅਸੀਂ ਝੋਨਾ ਲਾਉਣ ਨੂੰ ਤਿਆਰ ਨਹੀਂ, ਕਿਉਂਕਿ ਅਸੀਂ ਝੋਨਾ ਲੈਣਾ ਕੀ ਹੈ ਜਦੋਂ ਬਾਕੀ ਫਸਲਾਂ ਬਾਕੀ ਫਸਲਾਂ ਦੇ ਨਾਲ ਸਾਡੇ ਘਰਾਂ ਦੇ ਗੁਜ਼ਾਰੇ ਹੁੰਦੇ ਰਹਿਣਗੇ ਤੇ ਸਾਨੂੰ ਝੋਨੇ ਦੀ ਲੋੜ ਨਹੀਂ, ਕਿਉਂਕਿ ਝੋਨਾ ਨਾ ਤਾਂ ਸਾਡੀ ਖੁਰਾਕ ਆ ਤੇ ਨਾ ਸਾਡਾ, ਕਿਉਂਕਿ ਪਾਣੀ ਵੀ ਥੱਲੇ ਜਾ ਰਿਹਾ। ਅਸੀਂ ਵੀ ਇੱਥੇ ਚਿੰਤਾ ਚਿੰਤਾ ਜ਼ਾਹਰ ਕਰਦੇ, ਕਿਉਂਕਿ ਦੂਜੇ ਬੰਨੇ ਜਦੋਂ ਪਰਾਲੀ ਆਉਂਦੀ ਆ ਉਦੋਂ ਵੀ ਪੰਜਾਬ ਦੇ ਕਿਸਾਨ ਨੂੰ ਪੂਰੀ ਤਰ੍ਹਾਂ ਖਲਨਾਇਕ ਬਣਾਇਆ ਜਾਂਦਾ ਵੀ ਬਾਕੀ ਪਚਾਨਵੇਂ ਫੀਸਦੀ ਜਿਹੜਾ ਪ੍ਰਦੂਸ਼ਣ ਹੁੰਦਾ ਫੈਕਟਰੀਆਂ ਦਾ, ਆਵਾਜਾਈ ਦਾ ਦੂਜਾ, ਉਹਨੂੰ ਛੱਡ ਕੇ ਤੇ ਕੱਲਾ ਜਿਹੜਾ ਕਿਸਾਨ ਨੂੰ ਖਲਨਾਇਕ ਪੂਰੇ ਦੇਸ਼ 'ਚ ਬਣਾਇਆ ਜਾਂਦਾ ਵੀ ਪੰਜਾਬ ਦਾ ਕਿਸਾਨ ਜਿਹੜਾ ਇਹ ਪੂਰੇ ਦੇਸ਼ 'ਚ ਧੂੰਆਂ ਫੈਲਾ ਰਿਹਾ, ਦਿੱਲੀ 'ਚ ਧੂੰਆਂ ਫੈਲਾ ਰਿਹਾ। ਅਸੀਂ ਕਹਿੰਦੇ ਆ ਵੀ ਤੁਸੀਂ ਝੋਨੇ ਤੋਂ ਖਹਿੜਾ ਛਡਾਓ, ਬਾਕੀ ਫਸਲਾਂ ਤੇ ਐਮਐਸਪੀ ਦਿਓ ਤੇ ਅਸੀਂ ਝੋਨਾ ਲਾਉਂਦੇ ਨਹੀਂ, ਨਾਲੇ ਪਾਣੀ ਦਾ ਜਿਹੜਾ ਥੱਲੇ ਜਾ ਰਿਹਾ ਉਹ ਵੀ ਬਚੂਗਾ ਤੇ ਜਿਹੜਾ ਪ੍ਰਦੂਸ਼ਣ ਤੁਸੀਂ ਆਂਦੇ ਪਰਾਲੀ ਤੋਂ ਉਹ ਵੀ ਬਚੂਗਾ ਤੇ ਨਾਲੇ ਜਿਹੜੇ ਤੁਸੀਂ ਆਂਦੇ ਖਾਦਾਂ ਦਵਾਈਆਂ ਰੇਹਾਂ ਸਪਰੇਆਂ ਜ਼ਿਆਦੀਆਂ ਝੋਨੇ ਨੂੰ ਪਾਉਂਦੇ ਆ ਉਹ ਤੋਂ ਵੀ ਬਚਾਂਗੇ। ਇੱਕ ਤੀਰ ਦੇ ਨਾਲ ਕਈ ਨਿਸ਼ਾਨੇ ਹੋ ਜਾਣਗੇ। ਅਸੀਂ ਤੇ ਸਰਕਾਰ ਦੇ ਟੇਬਲ ਤੇ ਗੱਲ ਰੱਖ ਕੇ ਹੁਣ ਸਰਕਾਰ ਨੇ ਵੇਖਣਾ ਕੀ ਕਰਦੀ ਆ ਕੀ ਨਹੀਂ ਕਰਦੀ।
ਇੱਕ ਦੋ ਨਾ ਲੋਕਾਂ ਨੇ ਹੋਰ ਸਵਾਲ ਸੀਗੇ, ਆਪਾਂ ਉਹ ਵੀ ਲੈ ਲਈਏ ਜ਼ਰੂਰ, ਕਿ ਸੋਸ਼ਲ ਮੀਡੀਆ ਤੇ ਨਾ ਇੱਕ ਜਿਵੇਂ ਲਹਿਰ ਜੀ ਚੱਲੀ ਹੋਈ ਆ ਵੀ ਕਹਿੰਦੇ ਵੀ ਫੋਰਚੂਨਰ ਗੱਡੀ ਦੇ ਉੱਤੇ ਹਰਿਆ ਝੰਡਾ ਲਾ ਕੇ ਕਿਸਾਨ ਹਰੀ ਪੱਗ ਬੰਨ੍ਹ ਕੇ ਬਹਿ ਕੇ ਕਹਿੰਦਾ ਵੀ ਇਹਦਾ ਕਰਜ਼ਾ ਮਾਫ ਕਰ ਦਿਓ।
ਹਾਂਜੀ ਹਾਂਜੀ।
ਫੋਰਚੂਨਰ ਵਾਲੇ ਦਾ ਕਰਜ਼ਾ ਕਿਉਂ ਮਾਫ ਹੋਵੇ ਭਾਈ? ਵੱਡਾ ਟਰੈਕਟਰ ਅਸੀਂ ਲਿਆ ਵਾ ਹਨਾ, ਜਿਹੜਾ ਬਾਰਾਂ ਤੇਰਾਂ ਲੱਖ ਰੁਪਏ ਦਾ ਟਰੈਕਟਰ, ਉਹ ਤੇ ਪੰਜ ਲੱਖ ਦਾ ਦੋ ਲੱਖ ਦਾ ਅਸੀਂ ਡੀਜੇ ਲਾਇਆ ਹੋਇਆ, ਉਹ ਬੰਦਾ ਝੰਡਾ ਲਾ ਕੇ ਕਹਿ ਰਿਹਾ ਮੇਰਾ ਕਰਜ਼ਾ ਮਾਫ ਹੋਣਾ ਚਾਹੀਦਾ। ਕੀ ਲੱਗਦਾ ਨਹੀਂ ਕਿਤੇ ਨਾ ਕਿਤੇ ਵੀ ਇਹ ਵੀ ਗਲਤ ਹੈਗਾ?
ਆ ਵੇਖੋ, ਜਿਹੜਾ ਵੇਖੋ ਤੁਸੀਂ ਵੱਡੀ ਗੱਡੀ ਦੀ ਗੱਲ ਕੀਤੀ ਹੈ ਜਾਂ ਉਹਦੇ ਵਿੱਚ ਵੇਖੋ ਹੋ ਸਕਦਾ ਕੁਝ ਕੁਝ ਇੱਕ ਦੋ ਫੀਸਦੀ ਕਿਸਾਨ ਹੈਗੇ ਆ ਜਿਹੜੇ ਵੀਹ ਪੱਚੀ ਤੀਹ ਪੰਜਾਹ ਕਿੱਲੇ ਵਾਲੇ ਹੋਣਗੇ। ਬਾਕੀ ਤੇ ਅੱਜ ਕੱਲ੍ਹ ਜੇ ਸੱਤਰ ਪਝੱਤਰ ਫੀਸਦੀ ਕਿਸਾਨ ਤੇ ਰਹਿ ਗਿਆ, ਜਿਹੜੇ ਡੇਢ ਦੋ ਢਾਈ ਤਿੰਨ ਕਿੱਲੇ ਵਾਲੇ, ਪੰਜ ਕਿੱਲੇ ਤੋਂ ਪੰਜ ਕਿੱਲੇ ਤੋਂ ਥੱਲੇ ਥੱਲੇ ਅੱਸੀ ਪਚਾਸੀ ਫੀਸਦੀ ਕਿਸਾਨ ਉਹ ਰਹਿ ਗਏ ਆ। ਬਾਕੀ ਜਿਹੜੇ ਆ ਆ ਜਿਹੜੀਆਂ ਤੁਸੀਂ ਟਰੈਕਟਰ ਦੀ ਗੱਲ ਕੀਤੀ, ਜਿਹੜੇ ਜਿਹੜੇ ਵੱਡੇ ਸੰਦ ਆ ਗਏ ਆ, ਜਿੱਦਾਂ ਹੁਣ ਸਰਕਾਰ ਨੇ ਸਾਨੂੰ ਸੰਦ ਦਿੱਤੇ ਆ ਪਰਾਲੀ ਦਬਾਉਣ ਲਈ ਜਾਂ ਹੋਰ ਦੂਜੇ ਤੀਜੇ, ਉਹ ਜਿਹੜੇ ਆ ਛੋਟੇ ਟਰੈਕਟਰ ਜਿਹੜੇ ਉਹ ਨਹੀਂ ਚਲਾ ਸਕਦੇ, ਉਹ ਨਹੀਂ ਚਲਾ ਸਕਦੇ। ਇਸ ਕਰਕੇ ਕਿਸਾਨ ਦੀ ਮਜਬੂਰੀ ਆ ਵੀ ਉਹਨੂੰ ਜਿਹੜਾ ਵਾ ਉਹ ਸੱਤ ਅੱਠ ਲੱਖ ਰੁਪਈਏ ਦਾ ਟਰੈਕਟਰ ਜਿਹੜਾ ਵਾ ਉਹ ਲੈਣਾ ਪੈਂਦਾ। ਅੱਜ ਖੇਤੀ ਇਦਾਂ ਦੀ ਹੋ ਗਈ, ਵੱਡੀਆਂ ਵੱਡੀ ਮਸ਼ੀਨਰੀ ਆ ਗਈ ਆ। ਜੇ ਉਹ ਮਸ਼ੀਨਰੀ ਜੇ ਤੇ ਪਹਿਲੋਂ ਅਸੀਂ ਤੇ ਕਹਿੰਦੇ ਆ ਵੀ ਜੇ ਸਰਕਾਰਾਂ ਨੂੰ ਇਹ ਟਰੈਕਟਰ ਜਾਂ ਉਹ ਦੁਖਦੇ ਆ ਤੇ ਅਸੀਂ ਤੇ ਉਹ ਪਹਿਲੀ ਖੇਤੀ ਤੋਂ ਸੌਖੇ ਸਾਂ, ਇਹ ਦਿੱਤਾ ਸਾਰਾ ਕੁਝ ਸਰਕਾਰਾਂ ਨੇ ਆ, ਤੇ ਅੱਜ ਦੋਸ਼ੀ ਵੀ ਕਿਸਾਨ ਨੂੰ ਠਹਿਰਾਇਆ ਜਾ ਰਿਹਾ ਕਿਉਂਕਿ ਮਸ਼ੀਨਰੀ ਵੱਡੀ ਹੋਣ ਕਰਕੇ ਟਰੈਕਟਰ ਵੱਡੇ ਹੋ ਗਏ। ਪਹਿਲੋਂ ਜਦੋਂ ਅਸੀਂ ਪੱਚੀ ਹਾਰਸ ਪਾਵਰ, ਅਠਾਰਾਂ ਹਾਰਸ ਪਾਵਰ, ਤੀਹ ਹਾਰਸ, ਪੈਂਤੀ ਹਾਰਸ ਪਾਵਰ ਟਰੈਕਟਰ ਸੀਗੇ, ਉਦੋਂ ਵਧੀਆ ਸਾਡਾ ਚੱਲਦਾ ਸੀ। ਤੇ ਜਦੋਂ ਮਸ਼ੀਨਰੀ ਵੱਡੀ ਹੋਣ, ਜਦੋਂ ਆ ਪਰਾਲੀ ਦੇ ਲੋਕਾਂ ਨੇ ਸੁਪਰ ਸੀਡਰ ਦਿੱਤੇ ਆ, ਇਹਨਾਂ ਨੇ ਹੋਰ ਕਈ ਕੁਝ ਦਿੱਤਾ, ਉਹਨੂੰ ਚਲਾਉਣ ਵਾਸਤੇ ਸੱਤਰ ਪਝੱਤਰ ਹਾਰਸ ਪਾਵਰ ਤੋਂ ਘੱਟ ਟਰੈਕਟਰ ਨਹੀਂ ਕੰਮ ਕਰਦੇ।
ਕੀ ਆਪਾਂ ਬਦਲਾਅ ਨਹੀਂ ਦੁਬਾਰਾ ਲਿਆ ਸਕਦੇ? ਦੁਬਾਰਾ ਅਸੀਂ ਬਲਦਾਂ ਤੇ ਨਹੀਂ ਆ ਸਕਦੇ? ਸਾਡੇ ਵੇਖੋ, ਇੱਕ ਸਵਾਲ ਨੂੰ ਸੁੱਟਿਓ ਨਾ ਵੀ ਸਾਡੇ ਨੌਜਵਾਨ ਬਾਹਰ ਜਾ ਕੇ ਤੇ ਛੋਟੇ ਤੋਂ ਛੋਟਾ ਕੰਮ ਕਰਨ ਨੂੰ ਤਿਆਰ ਆ ਹਨਾ, ਪਰ ਇੱਥੇ ਆਪਣੇ ਖੇਤਾਂ ਦੇ ਵਿੱਚ ਰਹਿ ਕੇ ਕਹੀ ਮਾਰਨੀ ਜਿਹੜੀ ਉਹ ਭਾਰੀ ਲੱਗਦੀ ਹੈ। ਜੇ ਮੈਂ ਵੀ ਆਪਣੇ ਖੇਤ ਵਿੱਚ ਜਾਊਂਗਾ ਤੇ ਮੈਂ ਵੀ ਆਖਣਾ ਯਾਰ ਕੰਮ ਇਹ ਤੋਂ ਹੀ ਕਰਾ ਲਵਾਂ, ਆਪ ਨਾ ਹੀ ਕਰਨਾ ਪਵੇ। ਅਸੀਂ ਮਿਹਨਤ ਕਰਕੇ ਖੁਸ਼ ਨਹੀਂ। ਕੀ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਵੀ ਇਹ ਅਸੀਂ ਵੀ ਜ਼ਿੰਮੇਵਾਰ ਹੈਗੇ ਇਸ ਗੱਲ ਦੇ?
ਆ ਵੇਖੋ, ਜਿਹੜੀ ਤੁਸੀਂ ਗੱਲ ਕੀਤੀ ਆ ਮਿਹਨਤ ਦੀ, ਵੇਖੋ ਅੱਜ ਤੋਂ ਪਹਿਲਾਂ ਜੇ ਆਪਾਂ ਪਿਛਲੀ ਗੱਲ ਕਰ ਲਈਏ ਵੀ ਜਿੰਨੀ ਮਿਹਨਤ ਆਪਣਾ ਕਿਸਾਨ ਨੇ ਕੀਤੀ ਆ, ਪੂਰੇ ਦੇਸ਼ ਦਾ ਅੰਨ ਭੰਡਾਰ ਭਰਿਆ, ਪੂਰਾ ਪੂਰਾ ਪਰਿਵਾਰ ਮਿਹਨਤ ਕਰਦਾ ਰਿਹਾ।
ਹਾਂ
ਹੁਣ ਉਹਦਾ ਕਾਰਨ ਕੀ ਬਣਿਆ? ਵੀ ਉਹਦਾ ਕਾਰਨ ਬਣਿਆ ਵੀ ਜਦੋਂ ਇਹ ਖੇਤੀ ਧੰਦਾ ਘਾਟੇ ਵਾਧਾ ਹੋ ਗਿਆ, ਖੇਤੀ ਦੇ ਵਿੱਚ ਜਿਹੜੀ ਲਾਗਤ ਖਰਚੇ ਉਹ ਵੱਧ ਗਏ ਤੇ ਆਮਦਨ ਘਟ ਗਈ, ਮੁਨਾਫਾ ਘਟ ਗਿਆ। ਤੇ ਜਦੋਂ ਫਿਰ ਉਹ ਬੱਚਿਆਂ ਨੂੰ ਕਹਿੰਦੇ ਲੋਕ ਵੀ ਇਹਦੇ ਵਿੱਚ ਆਪਣਾ ਜਦੋਂ ਵੀ ਫਸਲ ਲੈ ਕੇ ਜਾਂਦੇ ਆ, ਪਹਿਲੀ ਗੱਲ ਤੇ ਵੇਖੋ ਵੀ ਅੱਜ ਤੱਕ ਜਦੋਂ ਕਿਸਾਨ ਫਸਲ ਖੜਦਾ, ਉਹ ਕਣਕ ਝੋਨਾ ਜਾਂ ਕੁਝ ਵੀ, ਉਹਨੇ ਕਦੀ ਨਹੀਂ ਕਿਹਾ ਵੀ ਮੈਂ ਫਸਲ ਵੇਚਣ ਚੱਲਿਆ। ਉਹ ਕਹਿੰਦਾ ਝੋਨਾ ਸੁੱਟਣ ਚੱਲੇ, ਕਣਕ ਸੁੱਟਣ ਚੱਲੇ। ਕਿਉਂ? ਕਿਉਂਕਿ ਫਸਲ ਕਿਸਾਨ ਦੀ ਹੁੰਦੀ ਆ, ਰੇਟ ਅਗਾੜੀ ਕੋਈ ਲਾਉਂਦਾ। ਔਰ ਨਿੱਕੀ ਤੋਂ ਨਿੱਕੀ ਚੀਜ਼ ਕੋਈ ਕੰਪਨੀ ਪੈਦਾ ਕਰਦੀ, ਇੰਡਸਟਰੀ ਪੈਦਾ ਕਰਦੀ, ਉਹਦਾ ਰੇਟ ਆਪਣਾ ਹੁੰਦਾ। ਤੇ ਕਿਸਾਨ ਜਿਹੜੀ ਲੋਕਾਂ ਨੂੰ ਜ਼ਿੰਦਗੀ ਦੇਣ ਵਾਲੀ ਚੀਜ਼ ਪੈਦਾ ਕਰਦਾ ਆ। ਬਾਕੀ ਚੀਜ਼ਾਂ ਨਾ ਲਵਾਂਗੇ ਆਪਾਂ, ਕੋਈ ਮਸ਼ੀਨਰੀ ਨਾ ਲਵਾਂਗੇ, ਕੋਈ ਫਰਿੱਜ ਕੂਲਰ ਨਾ ਲਵਾਂਗੇ ਤੇ ਮਰ ਨਹੀਂ ਚੱਲੇ। ਪਰ ਜਿਹੜਾ ਕਿਸਾਨ ਮਜ਼ਦੂਰ ਰਲ ਕੇ ਫਸਲਾਂ ਪੈਦਾ ਕਰਦੇ, ਜੇ ਨਾ ਹੋਣ ਤੇ ਲੋਕਾਂ ਦੀ ਜ਼ਿੰਦਗੀ ਜਿਹੜੀ ਨਹੀਂ ਚੱਲ ਸਕਦੀ। ਉਹ ਜਦੋਂ ਆਪਣਾ ਖੇਤੀ ਦੇ ਵਿੱਚੋਂ ਆਮਦਨ ਘਟ ਗਈ, ਖਰਚੇ ਵੱਧ ਗਏ, ਤੇ ਫਿਰ ਜਿਹੜੇ ਆ ਬਾਕੀ ਇੱਥੇ ਜੋ ਜੋ ਆਪਣੇ ਸਰਕਾਰਾਂ ਦਾ ਹਾਲ ਆ ਵੀ ਰੁਜ਼ਗਾਰ ਜਿਹੜਾ ਸਾਰੇ ਅਦਾਰੇ ਜਿਹੜੇ ਆ ਪ੍ਰਾਈਵੇਟ ਕੀਤੇ ਜਾ ਰਹੇ ਆ, ਕਿਸੇ ਅਦਾਰੇ ਦੇ ਵਿੱਚ ਸਰਕਾਰੀ ਨੌਕਰੀ ਨਹੀਂ ਦਿੱਤੀ ਜਾ ਰਹੀ। ਲੱਖਾਂ ਰੁਪਈਆ ਪੜ੍ਹਾਈ ਤੇ ਲਾ ਕੇ ਤੁਸੀਂ ਵੇਖ ਲਓ, ਐਮ ਬੀ ਬੀ ਐਸ ਦੇ ਕੋਰਸ ਤੇ ਪੰਜਾਹ ਪੰਜਾਹ ਲੱਖ, ਸੱਤਰ ਸੱਤਰ ਲੱਖ ਲਾ ਕੇ, ਤੇ ਜਦੋਂ ਉਹਨੂੰ ਨੌਕਰੀ ਦਿੰਦੇ ਆ ਦਸ ਹਜ਼ਾਰ ਰੁਪਈਏ ਮਹੀਨਾ, ਆ ਬਾਕੀ ਸਾਰੇ ਅਦਾਰਿਆਂ ਦਾ ਪ੍ਰਾਈਵੇਟ ਕਰਤਾ, ਪੰਜ ਪੰਜ ਦਸ ਦਸ ਹਜ਼ਾਰ ਤੇ ਨੌਕਰੀ, ਉਹਦੇ ਨਾਲ ਜਿੰਨੀ ਮਹਿੰਗਾਈ ਆ ਫਿਰ ਘਰਾਂ ਦੇ ਖਰਚੇ ਨਹੀਂ ਚੱਲਦੇ। ਉਹਦਾ ਕਰਕੇ ਫਿਰ ਬਾਹਰ ਨੂੰ ਲੋਕਾਂ ਨੇ ਆਪਣੇ ਬੱਚਿਆਂ ਨੇ ਬਾਹਰ ਨੂੰ ਮੂੰਹ ਕੀਤੇ। ਉੱਥੇ ਹੁਣ ਵੇਖੀਏ ਜੇ ਆਪਣੇ ਬੱਚਿਆਂ ਦਾ ਕਸੂਰ ਆਪਾਂ ਆਖੀਏ ਵੀ ਬੱਚੇ ਮਿਹਨਤ ਨਹੀਂ ਕਰਦੇ, ਤੇ ਬੱਚੇ ਤੇ ਉਹੀ ਆ ਬਾਹਰ ਜਾ ਕੇ ਕੋ ਕਰਦੇ ਆ। ਕਿਉਂ ਕਰਦੇ? ਉਹਨਾਂ ਦੀ ਮਿਹਨਤ ਦਾ ਮੁੱਲ ਮਿਲਦਾ। ਇੱਥੇ ਬੱਚਿਆਂ ਦੀ ਮਿਹਨਤ ਦਾ, ਸਾਡੀ ਮਿਹਨਤ ਦਾ ਮੁੱਲ ਨਹੀਂ ਮਿਲਦਾ, ਜਿਹਦਾ ਕਰਕੇ ਉਹ ਉਧਰ ਨੂੰ ਭੱਜਦੇ ਆ। ਜੇ ਅਠਾਰਾਂ ਅਠਾਰਾਂ ਘੰਟੇ ਉੱਥੇ ਕੰਮ ਕਰ ਸਕਦੇ ਆ, ਉਹ ਤੇ ਆਪ ਕਹਿੰਦੇ ਆ ਵੀ ਇੱਥੇ ਅਸੀਂ ਅੱਠ ਦਸ ਘੰਟੇ ਕੰਮ ਕਰਨ ਨੂੰ ਤਿਆਰ ਆ, ਪਰ ਅੱਠ ਦਸ ਘੰਟੇ ਕਰਕੇ ਜਦੋਂ ਮਹੀਨੇ ਦਾ ਪੰਜ ਹਜ਼ਾਰ ਸੱਤ ਹਜ਼ਾਰ ਆ। ਤੁਸੀਂ ਵੇਖ ਲਓ ਹਸਪਤਾਲਾਂ ਦੇ ਵਿੱਚ ਸਾਡੀਆਂ ਧੀਆਂ ਆ G N M B S C nursing ਕਰਕੇ ਦਿਨ ਰਾਤ ਦੀ ਡਿਊਟੀ ਕਰਦੀ ਆ, ਤਨਖਾਹ ਕਿੰਨੀ? ਅੱਠ ਦਸ ਹਜ਼ਾਰ। ਹੁਣ ਤੁਸੀਂ ਵੇਖ ਲਓ ਵੀ ਰਾਤ ਵੀ ਡਿਊਟੀ, ਦਿਨ ਵੀ ਡਿਊਟੀ, ਤੇ ਅੱਠ ਦਸ ਹਜ਼ਾਰ ਆ। ਸਕੂਲਾਂ ਦੇ ਵਿੱਚ ਜਿਹੜੇ ਮਾਸਟਰ ਰੱਖੇ ਜਾ ਰਹੇ ਆ, ਅੱਠ ਦਸ ਹਜ਼ਾਰ ਰੁਪਈਆ ਦਿੱਤਾ ਜਾ ਰਿਹਾ। ਇਸ ਕਰਕੇ ਜਿਹੜਾ ਵਾ ਬਾਹਰ ਨੂੰ ਰੁਝਾਨ ਵਧਿਆ। ਜੇ ਸਰਕਾਰਾਂ ਸਾਡੀਆਂ ਆ ਸਰਕਾਰੀ ਨੌਕਰੀਆਂ ਸਗੋਂ ਅਸੀਂ ਤੇ ਕਹਿੰਦੇ ਹੋਰ ਵਧਾਓ। ਆ ਬਿਜਲੀ ਬੋਰਡ ਜਿਹੜਾ ਤੋੜਿਆ ਜਾ ਰਿਹਾ, ਸਾਰੇ ਅਦਾਰਿਆਂ ਦੇ ਵਿੱਚ ਕਿਤੇ ਸਰਕਾਰੀ ਨੌਕਰੀ ਜਿਹੜੀ ਆ ਖਤਮ ਕੀਤੀਆਂ, ਇਹਨਾਂ ਅਦਾਰਿਆਂ ਦੇ ਵਿੱਚ ਕਿਤੇ ਭਰਤੀ ਕੀਤੇ ਜਾਣ। ਥਾਣੇ ਕਚਹਿਰੀਆਂ ਤਹਿਸੀਲਾਂ ਸਾਰੇ ਖਾਲੀ ਹੋ ਰਹੇ ਆ ਤੇ ਸਾਡੇ ਬੱਚੇ ਬਾਹਰ ਨਹੀਂ ਜਾਣਗੇ। ਅੱਜ ਵੀ ਜੇ ਉਹ ਬਾਹਰ ਜਾ ਕੇ ਮਿਹਨਤ ਕਰ ਸਕਦੇ ਆ ਤੇ ਸਾਨੂੰ ਆਪਣੇ ਘਰ ਰਹਿ ਕੇ ਮਿਹਨਤ ਦਾ ਇੱਕੋ ਇੱਕ ਕਾਰਨ ਹੈ ਵੀ ਇੱਥੇ ਮਿਹਨਤ ਦਾ ਮੁੱਲ ਨਹੀਂ ਮਿਲਦਾ।
ਚਲੋ ਵਾਰ-ਵਾਰ ਸਰਕਾਰਾਂ ਨੂੰ ਤੁਸੀਂ ਦੋਸ਼ ਦੇ ਰਹੇ ਹੋ ਨਾ, ਮੈਂ ਕੁੱਲ ਮਿਲਾ ਕੇ ਹੀ ਤੁਹਾਡੀਆਂ ਗੱਲਾਂ ਚੋਂ ਕੱਢਿਆ ਵੀ ਸਰਕਾਰ ਜ਼ਿੰਮੇਵਾਰ ਮੰਨ ਲਿਆ। ਆਪਾਂ ਕਾਂਗਰਸ ਨੂੰ ਵੀ ਦੇਖ ਲਿਆ, ਅਸੀਂ ਅਕਾਲੀ ਦਲ ਨੂੰ ਵੀ ਦੇਖ ਲਿਆ, ਆਮ ਆਦਮੀ ਪਾਰਟੀ ਹੁਣ ਚਲੋ ਢਾਈ ਸਾਲ ਹੋ ਗਏ, ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਨੇ ਏਡੀ ਛੇਤੀ ਕੀ ਕਰ ਲੈਣਾ, ਚਲੋ ਜਿੰਨਾ ਕੁ ਉਹਨਾਂ ਕੀਤਾ ਕਰ ਰਹੇ, ਮੈਂ ਨਹੀਂ ਕਹਿੰਦਾ ਵਧੀਆ ਕਰ ਰਹੇ, ਮੈਂ ਨਹੀਂ ਕਹਿੰਦਾ ਘੱਟ ਕਰ ਰਹੇ। ਹੁਣ ਫਿਰ ਆਉਣ ਵਾਲੇ ਸਮੇਂ 'ਚ ਕਿੱਧਰ ਨੂੰ ਰੁਝਾਨ ਜਾਊਗਾ? ਆਪਾਂ ਜੇ ਸਾਰੀਆਂ ਸਰਕਾਰਾਂ ਸਾਡੀਆਂ ਮਾੜੀਆਂ ਹੀ ਆ, ਸਰਕਾਰਾਂ ਚੁਣਦੇ ਵੀ ਤਾਂ ਅਸੀਂ ਆ ਨਾ, ਤੇ ਫਿਰ ਉਹ ਸਰਕਾਰਾਂ ਹੁਣ ਅਰਸ਼ਾਂ ਤੋਂ ਤੇ ਬੰਦੇ ਆਉਣੇ ਹੀ ਨਹੀਂ, ਚੁਣਨੇ ਤੇ ਆਪਾਂ ਹੀ ਆ, ਉਹ ਕਿੱਥੋਂ ਆਉਣਗੇ ਬੰਦੇ? ਤੇ ਸਰਕਾਰ ਆਉਣ ਵਾਲੇ ਸਮੇਂ 'ਚ ਕਿਹੜੀ ਚੁਣਨਾ ਪਸੰਦ ਕਰੂਗੀ?
ਨਹੀਂ, ਲੋਕ ਵੇਖੋ ਜਦੋਂ ਉੱਨੀ ਸੌ ਸੰਤਾਲੀ ਤੋਂ ਬਾਅਦ ਇਹਨਾਂ ਲੋਕਤੰਤਰ ਦਾ ਢੰਡੋਰਾ ਪਿੱਟਿਆ ਜੀ, ਲੋਕਤੰਤਰ ਆ, ਉਦੋਂ ਤੋਂ ਲਾ ਕੇ ਅੱਜ ਤੱਕ ਲੋਕ ਤੇ ਵੇਖੋ ਇਸੇ ਆਸ ਨਾਲ ਵੋਟਾਂ ਪਾਉਂਦੇ ਆ ਵੀ ਇਹ ਸ਼ਾਇਦ ਚੰਗਾ ਕਰ ਦੇਣਗੇ, ਵੀ ਲੋਕਤੰਤਰ ਦਾ ਢੰਡੋਰਾ ਪਿੱਟਿਆ ਜਾਂਦਾ ਵੀ ਸਾਡਾ ਦੇਸ਼ ਲੋਕਤੰਤਰ ਆ। ਪਰ ਅੱਜ ਤੱਕ ਵੇਖੋ ਵਾਰ-ਵਾਰ ਲੋਕਾਂ ਨੇ ਤੇ ਭਰੋਸਾ ਕੀਤਾ, ਲੋਕਾਂ ਨੇ ਕਿੰਨੀ ਵਾਰ ਕਾਂਗਰਸ ਤੇ ਭਰੋਸਾ ਕੀਤਾ, ਕਿੰਨੀ ਵਾਰੀ ਭਾਜਪਾ ਤੇ ਭਰੋਸਾ ਕੀਤਾ, ਕਿੰਨੀ ਵਾਰੀ ਅਕਾਲੀ ਦਲ ਤੇ ਭਰੋਸਾ ਕੀਤਾ। ਹੁਣ ਉਹਨਾਂ ਤੋਂ ਅੱਕ ਕੇ ਐਰਕੀ ਲੋਕਾਂ ਨੇ ਫਿਰ ਉਹ ਬਦਲ ਵੇਖਿਆ ਵੀ ਬਦਲ ਬਾਨਵੇਂ ਸੀਟਾਂ ਜਿਤਾਈਆਂ। ਪਰ ਅੱਜ ਜਦੋਂ ਲੋਕ ਵੇਂਹਦੇ ਆ ਵੀ ਜੋ ਕੁਝ ਪਹਿਲੋਂ ਹੋ ਰਿਹਾ ਸੀ ਅੱਜ ਵੀ ਨੀਤੀ ਪਾਲਿਸੀ ਤੇ ਉਹੀ ਆ। ਅਸਲ ਦੇ ਵਿੱਚ ਵੇਖੋ ਇਹ ਲੋਕ ਚੁਣ ਕੇ ਤੇ ਠੀਕ ਆ ਲੋਕਾਂ ਕੋਲ ਵੋਟਾਂ ਲਈਆਂ ਜਾਂਦੀਆਂ, ਪਰ ਇਹ ਭੁਗਤਦੇ ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਆ। ਜੇ ਕਿਤੇ ਲੋਕਾਂ ਦੇ ਹੱਕ 'ਚ ਭੁਗਤਣ ਤੇ ਅੱਜ ਲੋਕਾਂ ਨੂੰ ਇਹ ਧਰਨੇ ਮੁਜ਼ਾਹਰੇ ਦੀ ਲੋੜ ਨਹੀਂ ਸੀ ਪੈਣੀ।
ਸਵਾਲ ਤਾਂ ਫਿਰ ਉੱਥੇ ਰਹਿ ਗਿਆ ਵੀ ਜੋ ਇੱਕ ਮਿੰਟ, ਉਹ ਪੰਜਾਬ ਬਚਾਓ ਯਾਤਰਾ ਜਿਹੜੀ ਚੱਲ ਰਹੀ ਹੈ ਨਾ, ਉਹ ਉਹਦੇ ਵਿੱਚ ਤੁਸੀਂ ਵੇਖੋ ਕਿੰਨਾ ਇਕੱਠ ਹੁੰਦਾ।
ਮੈਂ ਉੱਤੇ ਆਉਣਾ, ਮੈਂ ਉੱਤੇ ਆਉਣਾ।
ਜੇ ਮੋਦੀ ਸਾਹਿਬ ਆਪਣਾ ਮਾਫ ਕਰਨਾ, ਜੇ ਕੇਜਰੀਵਾਲ ਤਰਨਤਾਰਨ ਸ਼ਹਿਰ ਚ ਆਉਂਦਾ, ਉੱਥੇ ਵੇਖੋ ਕਿੰਨਾ ਇਕੱਠ ਨਜ਼ਰ ਆਇਆ। ਜੇ ਕਾਂਗਰਸ ਦੀ ਰੈਲੀ ਹੁੰਦੀ ਤਾਂ ਉੱਥੇ ਵੇਖੋ ਕਿੰਨਾ ਇਕੱਠ ਹੁੰਦਾ। ਤੇ ਇਕੱਠ ਤੇ ਅਸੀਂ ਵਧਾਉਂਦੇ ਹਾਂ, ਫਿਰ ਆਪਣੇ ਬੰਦਿਆਂ ਨੂੰ, ਆਪਣੇ ਕਿਸਾਨ ਜਥੇਬੰਦੀਆਂ ਕਿਉਂ ਨਹੀਂ ਰੋਕਦੀਆਂ ਵੀ ਇਹਨਾਂ ਦੀ ਰੈਲੀਆਂ 'ਚ ਬਿਲਕੁਲ ਜਾਣਾ ਬੰਦ ਕਰ ਦਿਓ?
ਇਹ ਵੇਖੋ ਜੀ, ਇਹ ਹਰ ਇੱਕ ਦਾ ਹੱਕ ਹੈ, ਕਿਉਂ ਅਸੀਂ ਕਿਸੇ ਨੂੰ ਰੋਕਦੇ ਨਹੀਂ, ਕਿਉਂਕਿ ਅਸੀਂ ਕਿਉਂ ਰੋਕੀਏ? ਹਰ ਇੱਕ ਦਾ ਹੱਕ ਹੈ, ਜੋ ਜੋ ਲੋਕ ਸਮਝ ਜਾਂਦੇ ਆ। ਹੁਣ ਜਦੋਂ ਦਿੱਲੀ ਮੋਰਚਾ ਲੱਗਾ ਸੀਗਾ ਤੇਰਾਂ ਮਹੀਨੇ ਉਹ ਆਮ ਲੋਕਾਂ ਨੇ ਚਲਾਇਆ, ਕਿਉਂਕਿ ਲੋਕ ਸਮਝ ਗਏ ਵੀ ਜੇ ਕਿਤੇ ਆ ਕਾਲੇ ਕਾਨੂੰਨ ਲਾਗੂ ਹੋ ਗਏ ਤੇ ਸਾਡੀ ਰੋਜੀ ਰੋਟੀ ਖੁੱਸ ਜਾਣੀ ਆ। ਅੱਜ ਜਦੋਂ ਹੁਣ ਆ ਐਮਐਸਪੀ ਨੂੰ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ, ਹੋਰ ਮੰਗਾਂ ਨੂੰ ਲੈ ਕੇ ਗਏ ਆ, ਲੋਕ ਉਹਦੇ ਵਿੱਚ ਵੱਡਾ ਸਾਥ ਦੇ ਰਹੇ ਆ। ਹੁਣ ਜਦੋਂ ਵੇਖੋ ਤੁਸੀਂ ਅੱਜ ਤੋਂ ਪਿਛਲਾ ਸਮਾਂ ਵੇਖ ਲਈਏ, ਉਹ ਆ ਤੁਹਾਡੀ ਗੱਲ ਦਾ ਮੈਂ ਜਵਾਬ ਦੇਣ ਲੱਗਾ ਵੀ ਪਿਛਲਾ ਸਮਾਂ ਜਦੋਂ ਇਹ ਆਣ ਕੇ ਪਿੰਡਾਂ ਦੇ ਵਿੱਚ ਝੂਠ ਸੱਤਾਂ 'ਚ ਝੂਠ ਬੋਲਦੇ ਸੀਗੇ, ਅੱਜ ਜਦੋਂ ਹੁਣ ਇਹ ਆਉਂਦੇ ਆ ਲੋਕ, ਕਮ ਸੇ ਕਮ ਜਦੋਂ ਜਥੇਬੰਦੀਆਂ ਨੇ ਇੰਨਾ ਕੀਤਾ ਵੀ ਜਥੇਬੰਦੀਆਂ ਵੱਲ ਵੇਖ ਕੇ, ਲੜਾਈ ਵੱਲ ਵੇਖ ਕੇ ਇਹ ਉਹਨਾਂ ਨੂੰ ਸਵਾਲ ਕਰਨ ਜ਼ਰੂਰ ਲੱਗ ਪਏ ਆ। ਆ ਜਦੋਂ ਅਕਾਲੀ ਦਲ ਦੇ ਆਉਂਦੇ ਆ ਜਾਂ ਕਾਂਗਰਸ ਦੇ ਜਾਂ ਆਪਣਾ ਆਮ ਆਦਮੀ ਪਾਰਟੀ ਭਾਜਪਾ ਦਾ, ਲੋਕ ਉਹਨਾਂ ਨੂੰ ਸਵਾਲ ਕਰਨ ਲੱਗ ਪਏ ਆ ਵੀ ਤੁਸੀਂ ਸਾਡੇ ਨਾਲ ਇਹ ਵਾਅਦੇ ਕੀਤੇ, ਤੁਹਾਨੂੰ ਚੁਣਿਆ ਤੇ ਅਸੀਂ ਇਸ ਕਰਕੇ ਸੀ, ਤੇ ਤੁਸੀਂ ਇਹ ਆ ਕਿਉਂ ਨਹੀਂ ਕਰਦੇ? ਹੁਣ ਜਦੋਂ ਲੋਕੀ ਸਵਾਲ ਕਰਨ ਲੱਗ ਪਏ ਆ, ਹੌਲੀ ਹੌਲੀ ਤੁਸੀਂ ਵੇਖਿਓ, ਅਸੀਂ ਤੇ ਲੋਕਾਂ ਨੂੰ ਇਹ ਜਗਾਉਣ ਦਾ ਕੰਮ ਕਰਦੇ ਆ ਵੀ ਉੱਠੀਏ, ਆਓ ਉੱਠੀਏ। ਜਦੋਂ ਲੋਕ ਸ਼ਕਤੀ ਇਕੱਠੀ ਹੋਊਗੀ, ਇਹਨਾਂ ਨੂੰ ਸਿੱਧੇ ਰਾਹ ਪਾਵਾਂਗੇ, ਇਹਨਾਂ ਨੂੰ ਆਪ ਜੋ ਲੋਕਾਂ ਨਾਲ ਵਾਅਦੇ ਕੀਤੇ ਪੂਰੇ ਕਰਨੇ ਪੈਣਗੇ, ਇਹਨਾਂ ਨੂੰ ਸੁਧਾਰਾਂਗੇ, ਕਿਉਂਕਿ ਇੱਕੋ ਇੱਕ ਲੋਕਾਂ ਦੀ ਤਾਕਤ ਸੁਧਾਰ ਸਕਦੀ ਆ। ਅਸੀਂ ਤੇ ਅੱਜ ਵੀ ਕਹਿੰਦੇ ਆ, ਏਕਾ ਤੇ ਸੰਘਰਸ਼ ਹਥਿਆਰ ਵੀ ਹੱਲ ਵੀ ਜਦੋਂ ਲੋਕ ਇਕੱਠੇ ਹੋ ਕੇ ਸੰਘਰਸ਼ ਦੇ ਮੈਦਾਨ ਦੇ ਵਿੱਚ ਆਉਣਗੇ, ਇਹਨਾਂ ਨੂੰ ਸਿੱਧੇ ਰਾਹ ਪਾ ਦੇਵਾਂਗੇ। ਬਿਲਕੁਲ ਇਹਨਾਂ ਨੂੰ ਜੋ ਸਾਡੇ ਨਾਲ ਵਾਅਦੇ ਕਰਨਗੇ, ਜੋ ਕਹਿਣਗੇ, ਕਹਿਣੀ ਕਰਨੀ ਦੇ ਅਸਲ ਦੇ ਵਿੱਚ ਕੀ ਹੈ, ਜਿਹੜੇ ਸਾਡੇ ਜਿੰਨੇ ਵੀ ਆ ਕਹਿਣੀ ਕਰਨੀ ਦੇ ਪੂਰੇ ਨਹੀਂ, ਕਹਿੰਦੇ ਕੁਝ ਆ ਤੇ ਕਰਦੇ ਕੁਝ ਆ। ਇਹਨਾਂ ਨੂੰ ਸਿੱਧੇ ਕਰਨ ਦਾ ਇੱਕੋ ਹੀ ਤਰੀਕਾ ਵੀ ਸਾਨੂੰ ਲੋਕਾਂ ਆ ਤਾਕਤ ਜਿਹੜੀ ਆ ਇਹ ਵੱਡੀ ਕਰਨੀ ਪਊਗੀ। ਬਾਕੀ ਲੋਕੀ ਹੌਲੀ ਹੌਲੀ ਜੋ ਜੋ ਇਹਨਾਂ ਦੀਆਂ ਨੀਤੀਆਂ ਪਾਲਿਸੀਆਂ ਤੋਂ ਸਮਝ ਕੇ ਦੁਖੀ ਹੋ ਕੇ ਮੋੜਾ ਕੱਟ ਰਹੇ ਆ। ਮੋੜਾ ਕੱਟ ਕੇ ਜਿੰਨ ਜਦੋਂ ਲੋਕੀ ਸਵਾਲ ਕਰਨ ਲੱਗ ਪਏ, ਉਦੋਂ ਸਮਝੋ ਵੀ ਲੋਕ ਉੱਠ ਖੜੇ ਹੋਏ।
ਜੀ। ਖੇਤੀ ਜਿਹੜੀ ਕਰਦੇ ਰਹੇ ਆ, ਰੂੜੀ ਦੀ ਖਾਦ ਪਾ ਕੇ ਅਸੀਂ ਗੁਜ਼ਾਰਾ ਕਰਦੇ ਰਹੇ, ਉਦੋਂ ਵੀ ਕਿਸਾਨ ਖੁਸ਼ਹਾਲ ਸੀ ਤੇ ਬਿਮਾਰੀਆਂ ਤੋਂ ਵੀ ਬਚਿਆ ਸੀ ਤੇ ਉਦੋਂ ਲੋਕ ਫਿੱਟ ਵੀ ਸੀਗੇ, ਸਭ ਕੁਝ ਇਹਨਾਂ ਘਰਾਂ ਦੇ ਵਿੱਚੋਂ ਸਾਨੂੰ ਮਿਲਦਾ ਸੀਗਾ। ਪਰ ਅੱਜ ਕਿਤੇ ਨਾ ਕਿਤੇ ਲੱਗਦਾ ਵੀ ਜਿਹੜੀ ਮਹਿੰਗਾਈ ਹੈ ਨਾ, ਅਸਲ ਦੇ ਵਿੱਚ ਐਮਐਸਪੀ ਦਾ ਕਾਰਨ ਉਹੀ ਹੈ। ਜੇ ਮਹਿੰਗਾਈ ਘਟ ਜਾਵੇ, ਜੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਘੱਟ ਹੋ ਜਾਣ ਤੇ ਸ਼ਾਇਦ ਐਮਐਸਪੀ ਦੀ ਵੀ ਕੋਈ ਲੋੜ ਨਾ ਪਵੇ, ਕਿਉਂਕਿ ਇਹਨਾਂ ਦਾ ਖਰਚਾ ਪਾਣੀ ਉੱਥੋਂ ਨਿਕਲਦਾ ਹੋਣਾ ਜੇ ਉਧਰੋਂ ਵੱਲੋਂ ਘੱਟ ਹੋਵੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv Tarn Taran. ਧੰਨਵਾਦ।